ਜੇ ਗੱਲ ਕੀਤੀ ਜਾਵੇ ਗ੍ਰਹਿਆਂ ਦੀ, ਕਹਿੰਦੇ ਹੈ ਇਨਸਾਨ ਜਿਹੜਾ ਹੈ ਹਵਾ, ਪਾਣੀ ਦੇ ਤੱਤਵਾਂ ਨਾਲ ਬਣਿਆ ਹੈ ਤੇ ਜਿਹੜੀ ਸਾਡੀ ਧਰਤੀ ਹੈ ਨਵ ਗ੍ਰਹਿਾਂ ਨਾਲ ਬਣੀ ਹੈ। ਸਾਡੇ ਹਰ ਇਨਸਾਨ ਦੀ ਕੁੰਡਲੀ ਦੇ ਵਿੱਚ ਨਵ ਗ੍ਰਹਿ ਸ਼ਾਮਿਲ ਨੇ। ਕਿਸੇ ਦੇ ਕਿਹੜਾ ਗ੍ਰਹਿ ਖਰਾਬ ਹੁੰਦਾ ਹੈ ਤਾਂ ਸਾੜ੍ਹ ਸੱਤੀ ਆ ਜਾਂਦੇ, ਕਿਸੇ ਦੇ ਕਿਹੜਾ ਗ੍ਰਹਿ ਖਰਾਬ ਹੁੰਦਾ ਹੈ ਕਾਲ ਸਰਪ ਦੋਸ਼ ਲੱਗ ਜਾਂਦਾ ਹੈ ਜਾਂ ਗੰਡਮੂਲ ਲੱਗ ਜਾਂਦਾ ਹੈ। ਸੋ ਇਹੀ ਸਾਰੀ ਗੱਲਾਂ ਦਾ ਵਿਚਾਰ ਕਰਨ ਲਈ ਅੱਜ ਅਸੀਂ ਪਹੁੰਚੇ ਹਾਂ ਲਾਲ ਕਿਤਾਬ ਐਕਸਪਰਟ ਪੰਡਿਤ ਦੀਪਕ ਸ਼ਰਮਾ ਜੀ ਨਾਲ ਗੱਲਬਾਤ ਕਰਨ ਲਈ ਪਹੁੰਚੇ ਹਾਂ ਤੇ ਸਵਾਗਤ ਕਰ ਲੈਂਦੇ ਹਾਂ ਉਹਨਾਂ ਦਾ। ਬਹੁਤ ਸਵਾਗਤ ਹੈ ਪੰਡਿਤ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਤੋਂ ਪਹਿਲੇ ਤਾਂ ਇਹ ਦੱਸੋ ਕਿ ਸਾਡੇ ਜਿਹੜੇ ਵਿਊਅਰਸ ਹੈ ਉਹਨਾਂ ਨੂੰ ਪਤਾ ਨਹੀਂ, ਕਿਉਂਕਿ ਅੱਜ ਕੱਲ੍ਹ ਜੋਤਿਸ਼ ਦੇ ਨਾਮ ਤੇ ਜਿਹੜੇ ਬਹੁਤ ਲੋਕਾਂ ਨੂੰ ਭਰਮਾਇਆ ਜਾਂਦਾ ਹੈ। ਲਾਲ ਕਿਤਾਬ ਕੀ ਹੈ, ਸਭ ਤੋਂ ਪਹਿਲੇ ਤਾਂ ਇਹੀ ਦੱਸੋ।
ਅਸਲ ਦੇ ਵਿੱਚ ਦੇਖੋ, ਲਾਲ ਕਿਤਾਬ ਜਿਹੜੇ ਇਹਨਾਂ ਦੇ ਨਿਰਮਾਤਾ ਨੇ ਸਾਡੇ ਪੰਡਿਤ ਜੀ ਰੂਪਚੰਦ ਜੋਸ਼ੀ ਜੀ, ਇਹ ਜਿਨ੍ਹਾਂ ਦੀ ਇਹ ਕਿਤਾਬ ਲਿਖੀ ਗਈ ਹੈ। ਪਰ ਜਿਸ ਤਰ੍ਹਾਂ ਅੱਜ ਕੱਲ੍ਹ ਲਾਲ ਕਿਤਾਬ ਦੇ ਨਾ ਕਈ ਐਕਸਪਰਟ ਆਪਣੇ ਆਪ 'ਚ ਹੈਗੇ ਨੇ, ਮੈਂ ਕਿਸੇ ਨੂੰ ਕੋਈ ਚੰਗਾ ਬੁਰਾ ਨਹੀਂ ਬੋਲਣਾ ਚਾਹ ਰਿਹਾ, ਤੇ ਪਰ ਲਾਲ ਕਿਤਾਬ ਦੇ ਵਿੱਚ ਅਲੱਗ-ਅਲੱਗ ਭ੍ਰਾਂਤੀਆਂ ਫੈਲਾਈਆਂ ਗਈਆਂ ਨੇ ਲੋਕਾਂ ਵੱਲੋਂ। ਅਸਲ 'ਚ ਕੋਈ ਕਹਿੰਦਾ ਵੀ ਇਹ ਟੂਣੇ ਟੋਟਕੇ ਦੀ ਕਿਤਾਬ ਹੈ, ਕੋਈ ਕਹਿੰਦਾ ਇਹ ਉਪਾਅ ਦੀ ਕਿਤਾਬ ਆ, ਕੋਈ ਜਿਸ ਤਰ੍ਹਾਂ ਵੀ ਅਲੱਗ-ਅਲੱਗ ਸਭ ਦੀ ਗੱਲਾਂ ਨੇ। ਪਰ ਮੇਨ ਜੇਕਰ ਗੱਲ ਕੀਤੀ ਜਾਵੇ ਲਾਲ ਕਿਤਾਬ ਅਸਲ 'ਚ ਕੀ ਹੈ, ਲਾਲ ਕਿਤਾਬ ਅਸਲ ਦੇ ਵਿੱਚ ਇਨਸਾਨ ਨੂੰ ਜੀਵਨ ਜੀਣ ਦਾ ਤਰੀਕਾ ਦੱਸਦੀ ਹੈ ਕਿ ਤੁਸੀਂ ਆਪਣਾ ਜੀਵਨ ਨੂੰ ਕਿਸ ਤਰ੍ਹਾਂ ਜੀਣਾ ਵਾ, ਕਿਸ ਢੰਗ ਦੇ ਨਾਲ ਜੀਣਾ ਵਾ। ਜਿਸ ਤਰ੍ਹਾਂ ਕਿ ਨੋਰਮਲ ਜੇ ਆਪਾਂ ਗੱਲ ਕਰਦੇ ਹਾਂ ਸ਼ਨੀ ਗ੍ਰਹਿ ਦੀ, ਸ਼ਨੀ ਗ੍ਰਹਿ ਤੋਂ ਬਹੁਤ ਜ਼ਿਆਦਾ ਲੋਕੀ ਡਰਦੇ ਨੇ ਜਾਂ ਡਰਾਇਆ ਜਾ ਰਿਹਾ, ਸ਼ਨੀ, ਰਾਹੂ, ਕੇਤੂ। ਹੁਣ ਜੇ ਲਾਲ ਕਿਤਾਬ ਵਿੱਚ ਜੇ ਆਪਾਂ ਸ਼ਨੀ ਗ੍ਰਹਿ ਬਾਰੇ ਚਰਚਾ ਕਰੀਏ, ਲਾਲ ਕਿਤਾਬ ਕੀ ਕਹਿੰਦੀ ਹੈ? ਜਿਹੜਾ ਇਨਸਾਨ ਆਪਣੇ ਘਰ ਦੇ ਵਿੱਚ ਆਪਣੇ ਜੁੱਤੇ ਚੱਪਲ ਇੱਕ ਜਗ੍ਹਾ ਤੇ ਲਗਾਊਗਾ ਜਾਂ ਜਿਸ ਤਰ੍ਹਾਂ ਹੁੰਦਾ ਨਾ ਕੋਈ ਰੂਮ 'ਚ ਰੱਖ ਦਿੰਦਾ, ਕੋਈ ਬੈੱਡ ਦੇ ਥੱਲੇ, ਤਾਂ ਉਹਦਾ ਸ਼ਨੀ ਆਟੋਮੈਟਿਕ ਠੀਕ ਹੋਏਗਾ, ਨੰਬਰ 1। ਨੰਬਰ 2, ਮੰਨ ਲਓ ਸਾਡੇ ਕੋਲ ਕੋਈ ਵਹੀਕਲ ਹੈ, ਕੋਈ ਗੱਡੀ ਹੈ, ਬਾਈਕ ਹੈ, ਕੁਛ ਵੀ ਹੈ, ਉਹਦੇ ਉੱਤੇ ਆਪਣਾ ਥੋੜ੍ਹਾ ਜਿਹਾ ਆਪਣਾ ਕੱਪੜਾ ਆਪ ਮਾਰੇ, ਉਹਦੀ ਸਫਾਈ ਕਰੇ, ਕਿਉਂਕਿ ਲੋਹੇ ਦੀ ਜਿੰਨੀ ਉਹ ਸਫਾਈ ਰੱਖੇਗਾ, ਇਹਦੇ ਨਾਲ ਸ਼ਨੀ ਤਾਂ ਉਹਦਾ ਠੀਕ ਹੋਏਗਾ ਹੋਏਗਾ, ਇਹਦੇ ਨਾਲ ਉਹਦਾ ਸ਼ੁੱਕਰ ਵੀ ਆਟੋਮੈਟਿਕ ਠੀਕ ਹੋ ਜਾਏਗਾ, ਕਿਉਂਕਿ ਸਫਾਈ ਦਾ ਗ੍ਰਹਿ ਵੀ ਸ਼ੁੱਕਰ ਹੈ।
ਇਹ ਵਾਲਾ ਜਿਹੜਾ ਤੁਸੀਂ ਉਪਾਅ ਦੱਸ ਰਹੇ ਹੋ, ਛੋਟਾ ਜਿਹਾ ਹੀ ਹੈ ਭਾਵੇਂ, ਲੇਕਿਨ ਬਹੁਤ ਵਧੀਆ ਹੈ, ਕਿਉਂਕਿ ਹਰ ਇਨਸਾਨ ਅੱਜ ਦੀ ਡੇਟ 'ਚ ਐਕਟਿਵਾ, ਸਕੂਟੀ ਚਲਾਉਂਦਾ ਹੈ ਜਾਂ ਗੱਡੀ ਚਲਾਉਂਦਾ ਹੈ, ਤੇ ਇਹ ਨਹੀਂ, ਅੱਧੇ ਲੋਕ ਤਾਂ ਸਾਫ਼ ਕੀਤੇ ਬਗੈਰ ਹੀ ਚਲਾਉਣ ਲੱਗ ਜਾਂਦੇ ਆ। ਬਿਲਕੁਲ, ਤੁਸੀਂ ਬਹੁਤ ਵਧੀਆ ਇਹ ਚਾਹੇ ਟੋਟਕਾ ਲਗਾ ਲਓ ਇਹਨੂੰ, ਚਾਹੇ ਰੈਮੇਡੀ ਲਗਾ ਲਓ, ਬਹੁਤ ਵਧੀਆ ਦੱਸਿਆ।
ਨਹੀਂ, ਗੱਲ ਉੱਥੇ ਆ ਗਈ, ਇਹ ਟੋਟਕਾ ਨਹੀਂ ਹੈਗਾ। ਫਿਰ ਵੀ ਆਪਾਂ ਕਿਸੇ ਨੂੰ ਗਲਤ ਨਹੀਂ ਗਾਈਡ ਕਰਨਾ। ਇਹ ਟੋਟਕਾ ਨਹੀਂ, ਇਹ ਉਪਾਅ ਹੀ ਇੱਕ ਤਰ੍ਹਾਂ ਦਾ। ਇਹ ਲਾਲ ਕਿਤਾਬ ਵਿੱਚ ਦਿੱਤਾ ਗਿਆ ਖਾਸ ਕਰਕੇ। ਇਸ ਤਰ੍ਹਾਂ ਹਰੇਕ ਗ੍ਰਹਿ ਦਾ ਉਪਾਅ ਅਲੱਗ-ਅਲੱਗ ਦਿੱਤਾ ਗਿਆ ਵਾ। ਹੁਣ ਜੇ ਆਪਾਂ ਤੁਸੀਂ ਕੋਈ ਵੀ ਗ੍ਰਹਿ, ਨੌ ਦੇ ਨੌ ਗ੍ਰਹਿ ਨੇ, ਤੁਸੀਂ ਕਿਸੇ ਵੀ ਗ੍ਰਹਿ ਦਾ ਨਾਮ ਲਓ, ਮੈਂ ਤੁਹਾਨੂੰ ਉਹਦਾ ਇਸ ਤਰ੍ਹਾਂ ਹੀ ਕੋਈ ਉਪਾਅ ਦੱਸ ਸਕਦਾ
ਇੱਕ ਰਾਹੂ ਨੂੰ ਦੇਖਿਆ ਜਾਂਦਾ ਵੀ ਬਹੁਤ ਕਹਿੰਦੇ ਘਾਤਕ ਗ੍ਰਹਿਾਂ ਦੇ ਵਿੱਚੋਂ ਇੱਕ ਹੈ, ਕਿ ਰਾਹੂ ਅਗਰ ਬਲਵਾਨ ਹੋਵੇ ਤਾਂ ਕਰੋੜਪਤੀ ਬਣਾ ਦਿੰਦਾ, ਅਗਰ ਨਾ ਹੋਵੇ ਤੇ ਰੋਡਪਤੀ ਬਣਾ ਦਿੰਦਾ।
ਨਹੀਂ, ਇਹ ਗੱਲ ਬਿਲਕੁਲ ਸਹੀ ਤੁਹਾਡੀ, ਅਗਰ ਰਾਹੂ ਬਲਵਾਨ ਹੋਵੇ ਤਾਂ ਕਰੋੜਪਤੀ ਜ਼ਰੂਰ ਬਣਾ ਦਿੰਦਾ ਇਨਸਾਨ ਨੂੰ। ਪਰ ਰਾਹੂ ਦੀ ਹੁਣ ਜੇ ਗੱਲ ਕਰੀਏ, ਰਾਹੂ ਅੱਜ ਕੱਲ੍ਹ ਉਹਦਾ ਦੁਨੀਆ ਦੇ ਹਰੇਕ ਚੀਜ਼ 'ਚ ਇਨਵੋਲਵਮੈਂਟ ਆ। ਸਭ ਤੋਂ ਪਹਿਲਾਂ ਤਾਂ ਆਪਾਂ ਇੱਕ ਫੋਨ ਯੂਜ਼ ਕਰਦੇ ਹਾਂ, ਫੋਨ ਵਿੱਚ ਰਾਹੂ ਆ ਗਿਆ। ਜੇ ਮਤਲਬ ਜਿੰਨੇ ਵੀ ਇਲੈਕਟ੍ਰੋਨਿਕ ਆਪਣੇ ਜਿੰਨੇ ਵੀ ਇੰਸਟਰੂਮੈਂਟ ਨੇ, ਸਭ ਰਾਹੂ ਗ੍ਰਹਿ ਦੇ ਆ ਜਾਂਦੇ ਨੇ। ਯਾਨੀ ਕਿ ਰਾਹੂ ਗ੍ਰਹਿ ਦਾ ਪ੍ਰਭਾਵ ਜ਼ਿਆਦਾ ਹੈ।
ਅੱਜ ਕੱਲ੍ਹ ਸਭ ਤੋਂ ਵੱਡੀ ਗੱਲ, ਜਿੱਦਾਂ ਆਪਾਂ ਰਾਤ ਨੂੰ ਸੌਂਦੇ ਹਾਂ, ਸੋਣਾ ਲੇਟ ਹੈ, ਕੋਈ 2 ਵਜੇ, ਕੋਈ 2:30 ਵਜੇ, ਤੇ ਜਿਹੜਾ ਲੇਟ ਸੌਂਦਾ ਆਟੋਮੈਟਿਕ ਫੋਨ ਦੇਖੇਗਾ, ਤਾਂ ਆਟੋਮੈਟਿਕ ਉਹਦਾ ਰਾਹੂ ਗ੍ਰਹਿ ਹੋਰ ਜ਼ਿਆਦਾ ਡਿਸਟਰਬ ਹੋਏਗਾ। ਬਟ ਤੁਸੀਂ ਇੱਥੇ ਗੱਲ ਕੀਤੀ ਉਪਾਏ ਦੀ, ਰਾਹੂ ਗ੍ਰਹਿ ਦਾ ਸਭ ਤੋਂ ਅੱਛਾ ਕੀ ਉਪਾਅ ਹੈ? ਜਿਸ ਵੀ ਇਨਸਾਨ ਦਾ ਰਾਹੂ ਚਾਹੇ ਖਰਾਬ ਹੈ, ਚਾਹੇ ਬੁਰਾ ਹੈ, ਚਾਹੇ ਚੰਗਾ, ਮੰਨ ਲਓ ਜੇ ਐਸੇ ਇਨਸਾਨ ਦੇ ਕਿਸੇ ਦਾ ਰਾਹੂ ਚੰਗਾ ਹੈ, ਉਹਦੇ ਘਰ ਵਿੱਚ ਕੋਈ ਬਿਜਲੀ ਦਾ ਸਮਾਨ, ਉਹਦੀ ਖਰਾਬ ਘੜੀ, ਖਰਾਬ ਮੋਬਾਈਲ, ਬਹੁਤ ਸਾਰੇ ਸਮਾਨ ਹੁੰਦੇ ਛੋਟੇ ਮੋਟੇ, ਜੇ ਕੋਈ ਸਮਾਨ ਪਿਆ ਹੈ ਤਾਂ ਉਹਦਾ ਰਾਹੂ ਉਹਨੂੰ ਨੈਗੇਟਿਵ ਅਸਰ ਹੀ ਦੇਗਾ, ਚਾਹੇ ਕੁੰਡਲੀ 'ਚ ਉਹਦਾ ਰਾਹੂ ਅੱਛਾ ਹੀ ਕਿਉਂ ਨਾ ਬੈਠਾ ਹੋਵੇ। ਇਹਦੇ ਅਕੋਰਡਿੰਗ ਮੰਨ ਲਓ ਉਹਦਾ ਰਾਹੂ ਕੁੰਡਲੀ 'ਚ ਬੁਰਾ ਹੈ, ਪਰ ਉਹ ਇਹ ਚੀਜ਼ਾਂ ਧਿਆਨ ਰੱਖਦਾ ਵਾ, ਕੋਈ ਬਿਜਲੀ ਦਾ ਸਮਾਨ ਘਰੇ ਨਹੀਂ ਖਰਾਬ ਹੈਗਾ, ਛੱਤ ਬਿਲਕੁਲ ਸਾਫ਼ ਆ, ਕੋਈ ਅਗਨੀ ਬਾਲਣ ਨਹੀਂ ਹੈਗਾ, ਇਸ ਤਰ੍ਹਾਂ ਜੋ ਵੀ ਪੁਰਾਣਾ ਸਮਾਨ, ਜੰਗ ਲੱਗਿਆ ਲੋਹਾ, ਤਾਂ ਐਸੇ ਇਨਸਾਨ ਦਾ ਰਾਹੂ ਵੀ ਠੀਕ ਰਹੇਗਾ ਤੇ ਜੰਗ ਲੱਗੇ ਲੋਹੇ ਦੇ ਨਾਲ ਸ਼ਨੀ ਦਾ ਵੀ ਕੰਮ ਕਰੇਗਾ।
ਅਸੀਂ ਨਵਗ੍ਰਹਿ ਦੇ ਨਾਲ ਦੇ ਨਾਲ ਲਾਲ ਕਿਤਾਬ ਦੀ ਗੱਲ ਕੰਟੀਨਿਊ ਰੱਖਾਂਗੇ, ਕਿਉਂਕਿ ਅਕਸਰ ਲੋਕਾਂ ਨੂੰ, ਮੈਂ ਜਿਵੇਂ ਪਹਿਲੇ ਵੀ ਬੋਲਿਆ, ਭਰਮਾਇਆ ਜਾਂਦਾ ਬਹੁਤ, ਕਿਉਂਕਿ ਅੱਜ ਕੱਲ੍ਹ ਐਸਟ੍ਰੋਲੋਜੀ ਦੇ ਨਾਮ ਤੇ ਠੱਗਿਆ ਬਹੁਤ ਜਾਂਦਾ ਲੋਕਾਂ ਨੂੰ। ਕਿੰਨੀ ਕਿੰਨੀ ਫੀਸ ਲਿੱਤੀ ਜਾਂਦੀ ਹੈ, ਉਪਾਏ ਮਹਿੰਗੇ ਮਹਿੰਗੇ ਕਰਾਏ ਜਾਂਦੇ, ਲੋਕ ਪਹਿਲੇ ਪਰੇਸ਼ਾਨ ਹੁੰਦੇ ਹੈ, ਹੋਰ ਠੱਗੇ ਜਾਂਦੇ ਹੈ। ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਹ ਤਾਂ ਦੇਖੋ ਹੁਣ ਜਿਹੜੇ ਇਨਸਾਨ ਕੋਲ ਆਪਾਂ ਜਾ ਰਹੇ ਹਾਂ, ਸਭ ਤੋਂ ਪਹਿਲਾਂ ਇਹਦੇ ਬਾਰੇ ਤੇ ਮੈਂ ਕਈ ਗੱਲ ਕਹੂੰਗਾ, ਉਹੀ ਗੱਲ ਆ ਜਾਂਦੀ ਹੈ, ਕਿਸੇ ਬਾਰੇ ਮੈਂ ਨਹੀਂ ਕੁਝ ਕਹਿਣਾ ਚਾਹੁੰਦਾ। ਮੇਨ ਗੱਲ ਇਹ ਤੁਸੀਂ ਆਪਣਾ ਧਿਆਨ ਆਪ ਰੱਖਣਾ ਹੈ। ਇੱਕ ਬੇਸਿਕ ਜਿਹਾ ਰੂਲ ਹੈ, ਮੈਂ ਹਰੇਕ ਆਪਣੇ ਪ੍ਰੋਗਰਾਮ ਤੇ ਕਹਿੰਦਾ ਵਾਂ, ਤੁਸੀਂ ਕਿਸੇ ਵੀ ਜੋਤਿਸ਼ ਕੋਲ ਜਾਂਦੇ ਹੋ, ਕੁਝ ਪੁੱਛਦੇ ਹੋ, ਉਹਨੂੰ ਆਪਣੀ ਪ੍ਰੋਬਲਮ ਕਦੀ ਆਪ ਨਾ ਦੱਸੋ। ਤੁਸੀਂ ਸਿਰਫ ਉਹਨੂੰ ਆਪਣੀ ਡੇਟ ਆਫ ਬਰਥ ਦੇਣੀ ਹੈ। ਜੇ ਉਹ ਤੁਹਾਡੇ ਬਾਰੇ ਕੋਈ 5 7 8 ਗੱਲਾਂ ਦੱਸ ਵੀ ਦਿੰਦਾ ਹੈ, ਤਾਂ ਸਮਝ ਲਓ ਉਹਨੇ ਤੁਹਾਡੀ ਨਬਜ਼ ਫੜ ਲਈ, ਉਹਨੇ ਇੱਕ ਤੁਹਾਡੇ ਗ੍ਰਹਿ ਦੀ ਪਕੜ ਫੜ ਲਈ, ਤਾਂ ਉਹ ਤੁਹਾਨੂੰ ਕੋਈ ਨਾ ਕੋਈ ਉਪਾਅ ਵੀ ਦੇ ਸਕਦਾ ਵਾ। ਪਰ ਅੱਜ ਕੱਲ੍ਹ ਲੋਕੀ ਕਈ ਵਾਰ ਪਰੇਸ਼ਾਨ ਸਾਡੇ ਕੋਲ ਵੀ ਹੁੰਦਾ ਵਾ, ਆਪ ਆ ਕੇ ਨਾ ਆਪਣੀ ਗੱਲ ਦੱਸਣ ਲੱਗ ਜਾਂਦੇ, ਅਸੀਂ ਨਾਲੇ ਉਹਨੂੰ ਮਨਾ ਕਰਦੇ ਹਾਂ, ਤੁਸੀਂ ਨਾ ਬੋਲੋ, ਵੀ ਜੇ ਤੁਸੀਂ ਆਪਣੀ ਪ੍ਰੋਬਲਮ ਦੱਸਤੀ ਤਾਂ ਅਸੀਂ ਜੋਤਸ਼ੀ ਕਾਹਦੇ ਹੋਏ। ਇਸ ਤਰ੍ਹਾਂ ਪਛਾਣ ਵੀ ਹੋਏਗੀ ਇੱਕ ਚੰਗੇ ਜੋਤਸ਼ੀ ਦੀ, ਤੇ ਦੂਸਰਾ ਜਿਹੜੀ ਲੁੱਟ ਖੋਹ ਜੋ ਵੀ ਹੋ ਰਿਹਾ, ਜੋ ਵੀ ਤੁਸੀਂ ਕਹਿ ਰਹੇ ਹੋ, ਇਹ ਗੱਲਾਂ ਦਾ ਬਚਾਅ ਵੀ ਤੁਹਾਡਾ ਰਹੇਗਾ ਬਹੁਤ ਜ਼ਿਆਦਾ।
ਅਗਰ ਗੱਲ ਕੀਤੀ ਜਾਵੇ ਕੇਤੂ ਗ੍ਰਹਿ ਦੀ, ਕੇਤੂ ਗ੍ਰਹਿ ਕਿਹਨੂੰ ਰਿਪਰੈਜ਼ੈਂਟ ਕਰਦਾ ਹੈ ਤੇ ਔਰ ਇਹਦੇ ਨੁਕਸਾਨ ਤੇ ਫਾਇਦੇ ਕੀ ਹੈ?
ਕੇਤੂ ਗ੍ਰਹਿ ਰਿਪਰੈਜ਼ੈਂਟ ਬਹੁਤ ਸਾਰੀ ਚੀਜ਼ਾਂ ਨੂੰ ਕਰਦਾ। ਅਗਰ ਮੇਨ ਕੁੰਡਲੀ ਹਿਸਾਬ ਨਾਲ ਚੱਲੀਏ, ਕੇਤੂ ਗ੍ਰਹਿ ਇੱਕ ਮੋਕਸ਼ ਦਾ ਕਾਰਕ ਹੈ। ਹੁਣ ਮੰਨ ਲਓ ਕਿਸੇ ਦਾ ਕੇਤੂ ਲਗਨ ਦੇ ਵਿੱਚ ਬੈਠਾ ਹੋਇਆ ਵਾ, ਤਾਂ ਐਸੇ ਇਨਸਾਨ ਦੀ ਜੋ ਸਟਾਰਟਿੰਗ ਹੈ, ਸਟਾਰਟਿੰਗ ਦੇ 25 ਤੋਂ 30 ਸਾਲ ਨੇ ਇਨਸਾਨ ਦੇ ਬਹੁਤ ਸਟਰਗਲ ਵਾਲੇ ਹੁੰਦੇ ਨੇ। ਜਿਸ ਤਰ੍ਹਾਂ 30 ਤੋਂ 32 ਕ੍ਰੋਸ ਕਰਦਾ ਨਾ, ਇੱਕਦਮ ਹੀ ਤਰੱਕੀ ਬੁਲੰਦੀ ਹਾਸਲ ਕਰਦਾ ਹੈ। ਜਿੰਨੀ ਜ਼ਿਆਦਾ ਉਮਰ ਹੋਏਗੀ, ਉਨੀ ਜ਼ਿਆਦਾ ਤਰੱਕੀ ਹਾਸਲ ਕਰੇਗਾ। ਜਿਵੇਂ ਆਪਾਂ ਕਹਿੰਦੇ ਹਾਂ ਨਾ ਵੀ ਇੱਕਦਮ ਹੀ ਇਹ ਤਾਂ ਬੰਦਾ ਆਸਮਾਨ ਛੂਹ ਗਿਆ, ਇਹ ਕੇਤੂ ਗ੍ਰਹਿ ਦਾ ਕੰਮ ਕਰਦਾ ਇਸ ਤਰ੍ਹਾਂ। ਬਾਕੀ ਕੇਤੂ ਗ੍ਰਹਿ ਸਾਡੇ ਸਰੀਰ 'ਚ ਜਿੰਨੇ ਜੋੜ ਨੇ, ਜੋੜਾਂ ਦਾ ਕਾਰਕ ਹੈ। ਕੋਈ ਬੈਕ ਪੇਨ ਜਿੱਦਾਂ ਹੁੰਦੀ ਕਿਸੇ ਨੂੰ, ਬਾਕੀ ਅਲੱਗ-ਅਲੱਗ ਕੁੰਡਲੀ ਜਿਵੇਂ ਜਿਹੜਾ ਗ੍ਰਹਿ ਜਿਹੜਾ ਜਿੱਥੇ ਬੈਠਾ, ਉਹਦੇ ਹਿਸਾਬ ਨਾਲ ਉਹਦਾ ਫਲ ਆਉਂਦਾ ਵਾ। ਇੱਕ ਗ੍ਰਹਿ ਦਾ ਮੰਨ ਲਓ ਇੱਕ ਪਾਸੇ ਦੂਸਰਾ ਰਿਜ਼ਲਟ ਆ, ਦੂਸਰੇ ਪਾਸੇ ਦੂਸਰਾ ਰਿਜ਼ਲਟ ਆ। ਇਹ ਅਸੀਂ ਕੋਈ ਬੇਸਿਕ ਰੂਲ ਨਹੀਂ ਹੈਗਾ ਜਿਹੜਾ ਤੁਹਾਨੂੰ ਮੈਂ ਕੇਤੂ ਦਾ ਇੱਕ ਕੋਈ ਬਿਆਨ ਕਰ ਦੇਵਾਂ, ਕਿਉਂਕਿ ਹਰੇਕ ਕੁੰਡਲੀ ਤੇ ਵੱਖਰਾ ਵੱਖਰਾ ਇਹਦਾ ਹੁੰਦਾ ਵਾ, ਵੱਖਰਾ ਉਹਦੇ ਗ੍ਰਹਿ ਦੇ ਹਿਸਾਬ ਨਾਲ, ਉਹਦੀ ਡਿਗਰੀ ਵਾਈਜ਼, ਦ੍ਰਿਸ਼ਟੀ ਵਾਈਜ਼, ਬੜਾ ਕੁਝ ਹੁੰਦਾ, ਕਾਫੀ ਕੁਝ ਕੁੰਡਲੀ 'ਚ। ਯਾਨੀ ਕਿ ਇਹ ਹਿਸਾਬ ਲਗਾ ਲਓ, ਜੇ ਕੋਈ ਆਪਾਂ ਕੋਈ ਕੁੰਡਲੀ ਚੈੱਕ ਵੀ ਕਰਨੀ ਹੋਵੇ ਨਾ, ਤਾਂ ਕਮ ਸੇ ਕਮ ਵੀ ਅੱਧਾ ਘੰਟਾ, 40 ਮਿੰਟ ਕੁੰਡਲੀ ਚੈੱਕ ਕਰਨ ਨੂੰ ਲੱਗ ਜਾਂਦੇ ਨੇ। ਤੇ ਕੁੰਡਲੀ ਚੀਜ਼ ਇਦਾਂ ਦੀ ਹੈ, ਜੇ ਤੁਸੀਂ ਇਹਨੂੰ 2 ਦਿਨ ਵੀ ਦੇਖਦੇ ਰਵਾਂਗੇ ਨਾ, ਇਹਦੇ ਵਿੱਚ ਕੋਈ ਨਾ ਕੋਈ ਗੱਲ ਨਿਕਲ ਕੇ ਅੱਗੇ ਆਊਗੀ। ਪਰ ਇੰਨਾ ਟਾਈਮ ਕੋਈ ਦਿੰਦਾ ਨਹੀਂ ਅੱਜ ਕੱਲ੍ਹ, ਤੇ ਇੰਨੀ ਕੋਈ ਫੀਸ ਵੀ ਨਹੀਂ ਕੋਈ ਪੇ ਕਰਦਾ। ਤਾਂ ਹੁਣ ਲੈਣੇ ਜਿਹਨੇ 150 ਰੁਪਏ, ਤਾਂ ਕਿਹੜਾ 2 ਦਿਨ ਇਹਦਾ ਕੁੰਡਲੀ ਦੇਖੂਗਾ?
ਇਸ ਕਰਕੇ ਬੇਸਿਕ ਜਿਹਾ ਇਹ ਹੈ, ਕੁੰਡਲੀ ਆਪਣਾ ਇੱਕ ਇਨਸਾਨ ਦਾ ਜੀਵਨ ਜੀਣ ਦਾ ਤਰੀਕਾ ਤਾਂ ਸਿਖਾਉਂਦੀ ਹੈ, ਇਨਸਾਨ ਦੇ ਜੀਵਨ ਦੀ ਆਉਣ ਵਾਲੀ ਸਮੱਸਿਆ ਵੀ ਦੱਸ ਦਿੰਦੀ ਹੈ ਤੇ ਉਹਨੂੰ ਰੋਕਣਾ ਨਾ ਰੋਕਣਾ ਉਹ ਤੁਹਾਡਾ ਕੰਮ ਹੈ।
ਜੇ ਗੱਲ ਕੀਤੀ ਜਾਵੇ ਲਾਲ ਕਿਤਾਬ ਦੀ, ਅਕਸਰ ਕਿਹਾ ਜਾਂਦਾ ਕਿ ਇਹਦੇ ਜਿਹੜੇ ਉਪਾਅ ਹੁੰਦੇ ਡਰਾਉਣ ਵਾਲੇ ਹੁੰਦੇ ਆ, ਹਊਆ ਬਣਾਇਆ ਜਾਂਦਾ ਲਾਲ ਕਿਤਾਬ ਨੂੰ ਬਹੁਤ ਜ਼ਿਆਦਾ, ਤੇ ਉਹਦੇ ਬਾਰੇ ਫਿਰ ਕੀ ਕਹੋਗੇ?
ਨਹੀਂ, ਡਰਾਉਣ ਵਾਲੇ ਉਪਾਅ ਇਸ ਤਰ੍ਹਾਂ ਕੋਈ ਨਹੀਂ ਹੁੰਦਾ। ਇੱਕ ਦੋ ਕੁਛ ਉਪਾਅ ਹੁੰਦਾ, ਜਿਸ ਤਰ੍ਹਾਂ ਕੋਈ ਸ਼ਮਸ਼ਾਨ ਘਾਟ 'ਚ ਕੋਈ ਚੀਜ਼ ਗਿਰਾਣੀ, ਤਾਂ ਉਹਦੇ ਵਾਸਤੇ ਅਸੀਂ ਕਹਿ ਦਿੰਦੇ ਵੀ ਤੁਸੀਂ ਬਾਹਰ ਖੜ੍ਹੇ ਹੋ ਕੇ ਕੋਈ ਚੀਜ਼ ਗਿਰਾ ਸਕਦੇ ਹੋ। ਕੋਈ ਜਿੱਦਾਂ ਕੋਈ ਛੁਹਾਰੇ ਹੋ ਗਏ ਸ਼ਮਸ਼ਾਨ ਘਾਟ 'ਚ ਗਿਰਾਣਾ, ਕਿਸੇ ਨੂੰ ਮੰਨ ਲਓ ਕੋਈ ਅਚਾਨਕ ਮ੍ਰਿਤੂ ਤੁਲਿਆ ਕਸ਼ਟ ਆ ਰਿਹਾ ਵਾ, ਕੋਈ ਸੱਟ ਫੇਟ ਲੱਗਣ ਦਾ ਯੋਗ ਆ, ਤਾਂ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਉਪਾਅ ਹੁੰਦੇ ਨੇ ਕਿ ਸ਼ਮਸ਼ਾਨ ਘਾਟ 'ਚ ਕੁਛ ਚਾਰ ਛੁਹਾਰੇ ਗਿਰਾ ਦਿਓ ਜਾਂ ਕੁਛ ਮਿੱਠਾ ਗਿਰਾ ਦਿਓ। ਅਲੱਗ-ਅਲੱਗ ਗ੍ਰਹਿ ਦੇ ਹਿਸਾਬ ਨਾਲ ਅਲੱਗ-ਅਲੱਗ ਹੁੰਦਾ। ਡਰਾਉਣ ਵਾਲੇ ਵਿੱਚ ਕੋਈ ਉਪਾਅ ਨਹੀਂ ਹੁੰਦਾ। ਲਾਲ ਕਿਤਾਬ ਦੇ ਜੇ ਉਪਾਅ ਦੀ ਚਰਚਾ ਕਰੀਏ ਨਾ, ਇਹਦਾ ਕੋਈ ਵੀ ਉਪਾਅ ਐਸਾ ਨਹੀਂ ਹੈਗਾ ਜਿਹਦੇ ਵਿੱਚ ਤੁਹਾਡਾ ਖਰਚਾ 5 ਤੋਂ 10 ਰੁਪਏ ਦੇ ਵਿੱਚ ਵੱਧ ਆਵੇ। ਜਿੰਨੇ ਵੀ ਤੁਹਾਡੀ ਲਾਲ ਕਿਤਾਬ ਦਾ ਜਿੰਨਾ ਵੀ ਸਮਾਨ ਇੱਕ ਆਮ ਘਰਾਂ 'ਚ ਕਿਚਨ 'ਚ ਮਿਲ ਜਾਂਦਾ ਵਾ। ਜੌਂ ਹੋ ਗਈ, ਰਾਹੂ ਦੀ ਆ ਗਈ, ਚੰਦਰਮਾ ਦੇ ਚਾਵਲ ਆ ਗਏ, ਮੰਗਲ ਦੀ ਖੰਡ ਆ ਗਈ, ਹਰ ਚਾਹੇ ਆਪਣਾ ਚੰਦਰਮਾ ਦਾ ਦੁੱਧ ਲਗਾ ਲਓ, ਆਟਾ ਲਗਾ ਲਓ, ਇਹ ਕਈ ਚੀਜ਼ਾਂ ਨਾਲ ਆਪਣੇ ਘਰ ਵਿੱਚ ਅਵੇਲੇਬਲ ਹੁੰਦੀਆਂ ਨੇ। ਬਸ ਇਹਦਾ ਦੇਖਣਾ ਹੁੰਦਾ ਵੀ ਕਿਹੜੀ ਚੀਜ਼ ਜਲ ਪ੍ਰਵਾਹ ਕਰਾਣੀ ਹੈ, ਕਿਹੜੀ ਚੀਜ਼ ਮੰਦਰ ਦਾਨ ਕਰਨੀ ਹੈ।
ਅਕਸਰ ਦੇਖਿਆ ਜਾਂਦਾ ਕਿ ਲੋਕ YouTube ਤੇ ਜਾਂ ਟੀਵੀਜ਼ ਦੇ ਵਿੱਚ ਰੀਲਸ ਦੇਖ ਦੇਖ ਕੇ ਹੀ ਅੱਜ ਕੱਲ੍ਹ ਟੋਟਕੇ ਕਰੀ ਜਾ ਰਹੇ ਨੇ ਵੀ ਹਾਂ ਅਗਰ ਮੰਨ ਲਓ ਮੇਰਾ ਕੇਤੂ ਖਰਾਬ ਹੈ, ਮੈਂ ਸ਼ਨੀ ਦਾ ਉਪਾਅ ਕਰ ਰਹੀ ਹਾਂ, ਤੇ ਉਲਟ ਹੀ ਹੋਊਗਾ। ਉਹ ਬਿਨਾਂ ਕਿਸੇ ਨੂੰ ਦੱਸੇ ਖੁਦ ਹੀ ਐਕਸਪਰਟ ਬਣ ਰਹੇ ਨੇ। ਉਹਨਾਂ ਬਾਰੇ ਫਿਰ ਕੀ ਕਹੋਗੇ?
ਇਹਨਾਂ ਬਾਰੇ ਦੇਖੋ, ਇਹ ਗੱਲ ਵਾ ਨਾ, ਜਿਸ ਤਰ੍ਹਾਂ ਮੰਨ ਲਓ ਕਿਸੇ ਦਾ ਸ਼ਨੀ ਲਗਨ 'ਚ ਬੈਠਾ ਵਾ, ਤੁਹਾਨੂੰ ਨੋਰਮਲ ਕਹਿ ਦਿੰਦੇ ਆ ਵੀ ਲੋਹੇ ਦੇ ਕੰਮ ਤੋਂ ਦੂਰ ਰਹਿਣਾ ਜਾਂ ਤੁਸੀਂ ਇਹ ਚੀਜ਼ ਨਹੀਂ ਕਰਨੀ, ਜੋ ਵੀ ਉਹਦੀ ਕੰਡੀਸ਼ਨ ਹੁੰਦੀ ਹੈ। ਪਰ ਕਿਸੇ ਇਨਸਾਨ ਦਾ ਸ਼ਨੀ ਲਗਨ 'ਚ ਬੈਠ ਕੇ ਵੀ ਅੱਛਾ ਹੋ ਜਾਂਦਾ ਵਾ। ਅੱਛਾ ਹੋਣ ਦਾ ਕਾਰਨ ਕੀ ਹੁੰਦਾ ਵਾ? ਕਈ ਵਾਰ ਦ੍ਰਿਸ਼ਟੀ ਅੱਛੀ ਪੈ ਰਹੀ ਹੁੰਦੀ ਹੈ, ਮੰਗਲ ਕੰਟਰੋਲ ਕਰ ਰਿਹਾ ਹੁੰਦਾ ਵਾ, ਬ੍ਰਹਸਪਤੀ ਦ੍ਰਿਸ਼ਟੀ ਦੇਵੇ ਤਾਂ ਉਹਦਾ ਸ਼ਨੀ ਗੁਰੂ ਦੋਨੇ ਇਕੱਠੇ ਹੋ ਕੇ ਬਹੁਤ ਅੱਛਾ ਗਿਆਨ ਦਾ ਕੰਮ ਕਰਦੇ ਨੇ। ਐਸਾ ਸ਼ਨੀ ਲਗਨ ਦੇ ਵਾਲਾ ਇਨਸਾਨ ਦੁਨੀਆ 'ਤੇ ਗਿਆਨ ਵੀ ਬਹੁਤ ਵੰਡ ਸਕਦਾ ਵਾ ਤੇ ਸ਼ਨੀ ਲਗਨ ਵਾਲੇ ਇਨਸਾਨ ਇੱਕ ਟੋਪ ਦਾ ਡਾਕੂ ਲਾ ਕਹਿ ਲਓ, ਸਮਗਲਰ ਕਹਿ ਲਓ, ਉਹ ਵੀ ਬਣ ਸਕਦਾ ਵਾ। ਸਥਿਤੀ ਉਹੀ ਆ ਗਈ, ਗ੍ਰਹਿ ਦੋਨਾਂ ਦੇ ਸੇਮ ਹੀ ਆ, ਪਰ ਉਹਦੀ ਕੰਡੀਸ਼ਨ ਦੇਖਣੀ ਪਏਗੀ ਕਿਹਦੀ ਦ੍ਰਿਸ਼ਟੀ ਪੈ ਰਹੀ ਹੈ, ਕਿੰਨੇ ਡਿਗਰੀ ਦਾ ਵਾ, ਕੀ ਹੈ, ਬਹੁਤ ਕੁਝ ਕੰਸੈਪਟ 'ਚ ਹੁੰਦਾ ਵਾ। ਉਹੀ ਗੱਲ ਆ ਗਈ, ਕੋਈ ਇਹਦਾ ਇੱਕ ਰੂਲ ਨਹੀਂ ਹੈਗਾ ਜਿਹੜਾ ਤੁਹਾਨੂੰ ਮੈਂ ਬੇਸਿਕ ਦੱਸ ਸਕਾਂ। ਹਰੇਕ ਕੁੰਡਲੀ, ਜਿੰਨੇ ਵੀ ਕੁੰਡਲੀਆਂ ਨੇ, ਹਰੇਕ ਦਾ ਵੱਖਰਾ ਵੱਖਰਾ ਸਿਸਟਮ ਹੁੰਦਾ ਵਾ, ਇਹ ਦੇਖ ਕੇ ਸਮਝ ਲੱਗਦੀ ਹੈ।
ਜਿਵੇਂ ਅਸੀਂ ਰਾਹੂ ਕੇਤੂ ਦੀ ਗੱਲ ਕੀਤੀ, ਉੱਦਾਂ ਕਈ ਜੋਤਿਸ਼ ਅੱਜ ਕੱਲ੍ਹ ਇਹ ਰੈਮੇਡੀ ਦਿੰਦੇ ਹੈ ਕਿ ਜਿਨ੍ਹਾਂ ਦੇ ਗ੍ਰਹਿ ਨੀਚ ਹੁੰਦੇ ਨੇ, ਇਹ ਬਹੁਤ ਦੇਖਣ ਨੂੰ ਮਿਲ ਰਿਹਾ ਅੱਜ ਕੱਲ੍ਹ, ਵੀ ਉਹਨਾਂ ਨੂੰ ਮੰਦਿਰ ਨਹੀਂ ਜਾਣਾ ਚਾਹੀਦਾ, ਜੋਤ ਨਹੀਂ ਜਗਾਉਣੀ ਚਾਹੀਦੀ, ਧਾਰਮਿਕ ਕੰਮਾਂ 'ਚ ਆਪਣੀ ਇੰਡਲਜਮੈਂਟ ਨਹੀਂ ਕਰਨੀ ਚਾਹੀਦੀ ਜਾਂ ਕੋਈ ਸਾਧੂ ਸੰਤਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ। ਕੀ ਇਹ ਵੀ ਹੁੰਦਾ ਹੈ? ਜਦ ਕਿ ਸਾਡੇ ਹਿੰਦੂ ਸ਼ਾਸਤਰ ਜਾਂ ਆਪਣੇ ਦੇਵੀ ਦੇਵਤੇ, ਧਾਰਮਿਕ ਗ੍ਰੰਥ ਸਾਰੇ ਹੀ ਕਹਿੰਦੇ ਸਾਨੂੰ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਨਹੀਂ, ਇਹ ਬੜਾ ਅੱਛਾ ਸਵਾਲ ਪੁੱਛਿਆ ਤੁਸੀਂ। ਮੈਂ ਵੀ ਇਹ ਤੁਹਾਨੂੰ ਇਹ ਬੋਲਣ ਦਾ ਵਿਚਾਰ ਸੀ ਮੇਰਾ ਵੀ। ਦੇਖੋ, ਜਿਹਦਾ ਸ਼ਨੀ ਲਗਨ ਦੇ ਵਿੱਚ ਆ ਗਿਆ ਨਾ, ਮੰਨ ਲਓ ਸ਼ਨੀ ਦਾ ਤੁਸੀਂ ਹੁਣ ਆਪਾਂ ਬੇਸਿਕ ਕਹਿੰਦੇ ਵੀ ਮੰਦਰ ਨਹੀਂ ਜਾਣਾ ਚਾਹੀਦਾ। ਇਹ ਲਾਲ ਕਿਤਾਬ ਵਿੱਚ ਮੈਂਸ਼ਨ ਦਿੱਤਾ ਹੋਇਆ ਵਾ, ਜਿਹੜੇ ਇਨਸਾਨ ਦੇ ਦੂਸਰੇ ਘਰ ਵਿੱਚ ਕੋਈ ਗ੍ਰਹਿ ਬੈਠਾ ਹੋਇਆ ਵਾ ਤੇ ਉਹਦੇ ਅੱਠਵੇਂ ਘਰ 'ਚ ਸ਼ਨੀ ਗ੍ਰਹਿ ਆ ਜਾਵੇ, ਤਾਂ ਐਸੇ ਇਨਸਾਨ ਨੂੰ ਮੰਦਰ ਨਹੀਂ ਜਾਣਾ ਚਾਹੀਦਾ।
ਪਰ ਇਹ ਕੰਡੀਸ਼ਨ 100 ਵਿੱਚੋਂ 10% ਲਾਗੂ ਹੋਊਗੀ ਕੁੰਡਲੀਆਂ ਤੇ, ਪਰ 90% ਤੇ ਲਾਗੂ ਨਹੀਂ ਹੋਊਗੀ। ਯਾਨੀ ਕਿ ਕੁੰਡਲੀ ਦੇਖ ਕੇ ਹੀ ਜਾਇਜ਼ਾ ਲਗਾ ਸਕਦੇ ਹਾਂ। ਹੁਣ ਮੰਦਰ ਜਾਣ ਤੋਂ ਕਈ ਸਾਰੇ ਫਿਰ ਕਤਰਾ ਜਾਂਦੇ ਨੇ, ਪਰ ਇਹ ਸਿਰਫ ਕੰਡੀਸ਼ਨ 1% ਲਾਗੂ ਹੋਊਗੀ ਜਿਹਦੇ ਕੁੰਡਲੀ 'ਚ ਉਹ ਗ੍ਰਹਿ ਸੇਮ ਉੱਦਾਂ ਬੈਠਾ ਹੋਏਗਾ।
ਅਕਸਰ ਦੇਖਿਆ ਜਾਂਦਾ ਕਿ ਜਿਹੜੇ ਲੋਕ ਧਾਰਮਿਕ ਪ੍ਰਵਿਰਤੀ ਦੇ ਹੁੰਦੇ ਹੈ ਤੇ ਉਹਨਾਂ ਦੇ ਅਗਰ ਗ੍ਰਹਿ ਇਦਾਂ ਹੋ ਜਾਣ, ਨੀਚ ਕਹਿ ਸਕਦੇ ਆਪਾਂ ਵੀ ਨੀਚ ਗ੍ਰਹਿ ਹੋ ਜਾਣ, ਤੇ ਉਹਨਾਂ ਨੂੰ ਕੋਈ ਐਸਟ੍ਰੋਲੋਜਰ ਮਨਾ ਕਰਦੇ ਕਿ ਮੰਦਿਰ ਨਹੀਂ ਜਾਣਾ, ਜਦ ਕਿ ਬੰਦਾ ਕਹੇ ਮੇਰੀ ਤਾਂ ਖੁਰਾਕ ਹੈ ਮੰਦਿਰ ਜਾਣਾ, ਫਿਰ ਉਸ ਕੰਡੀਸ਼ਨ 'ਚ ਬੰਦਾ ਕੀ ਕਰੇ?
ਇਹਦਾ ਮੰਦਰ ਨਾ ਜਾਣ ਦਾ ਇੱਕ ਕਨਸੈਪਟ ਇਹ ਵੀ ਹੈ, ਕਿਸੇ ਦਾ ਬ੍ਰਹਸਪਤੀ ਖਰਾਬ ਹੁੰਦਾ, ਮੰਨ ਲਓ 6ਵੇਂ ਘਰ 'ਚ ਕਿਸੇ ਦਾ ਬ੍ਰਹਸਪਤੀ ਬੈਠਾ, ਕਿਸੇ ਦਾ 7ਵੇਂ ਘਰ 'ਚ ਬੈਠਾ ਹੋਇਆ, ਤਾਂ ਐਸੇ ਇਨਸਾਨ ਨੂੰ ਕਿਹਾ ਜਾਂਦਾ ਕਿ ਸਾਧੂ ਸੰਗਤ ਦੀ ਸੰਗਤ ਨਹੀਂ ਕਰਨੀ। ਤੁਹਾਨੂੰ ਮੰਦਰ ਜਾਣ ਤੋਂ ਨਹੀਂ ਮਨਾ ਕੀਤਾ ਗਿਆ, ਸਾਧੂ ਯਾਨੀ ਕਿ ਸਾਧੂ ਦੀ ਸੰਗਤ ਨਹੀਂ ਕਰਨੀ। ਇਹ ਕਿਉਂ ਕਿਹਾ ਗਿਆ ਵਾ ਵੀ ਤੁਹਾਡੀ ਜਿਹੜੀ ਦਿਮਾਗ ਦੀ ਸੋਚ ਆ, ਇਹ ਸਾਧੂ ਪ੍ਰਵਿਰਤੀ ਨਹੀਂ ਹੋਣੀ ਚਾਹੀਦੀ। ਸਾਧੂ ਪ੍ਰਵਿਰਤੀ ਯਾਨੀ ਕਿ ਦਇਆ ਭਾਵਨਾ ਵਾਲੀ ਨਹੀਂ ਹੋਣੀ ਚਾਹੀਦੀ, ਕਿਉਂਕਿ ਐਸੇ ਇਨਸਾਨ ਦੇ ਕੋਲ ਜਿਹੜੇ ਲੋਕ ਹੁੰਦੇ ਨੇ ਥੋੜ੍ਹੇ ਦੂਸਰੇ ਟਾਈਪ ਦੇ ਆਉਂਦੇ ਨੇ, ਤੇ ਜੇ ਇਨਸਾਨ ਉਹਨਾਂ ਨਾਲ ਇਮੋਸ਼ਨਲ ਹੋ ਜਾਏਗਾ ਤਾਂ ਉਹਦਾ ਆਪੇ ਆਟੋਮੈਟਿਕ ਨੁਕਸਾਨ ਹੋਏਗਾ।
ਜਦ ਕਿ ਇਸ ਚੀਜ਼ ਨੂੰ ਤਾਂ ਅੱਛਾ ਮੰਨਿਆ ਜਾਂਦਾ ਹੈ, ਦੇਖਿਆ ਜਾਵੇ ਤਾਂ ਕਰਮਾਂ ਦੇ ਹਿਸਾਬ ਨਾਲ, ਕਿ ਸਾਨੂੰ ਸਾਧੂ ਸੰਤਾਂ ਦੀ ਸੰਗਤ ਕਰਨੀ ਚਾਹੀਦੀ ਹੈ, ਸਾਨੂੰ ਅੱਛੇ ਕਰਮ ਕਰਨੇ ਚਾਹੀਦੇ ਹੈ। ਤੇ ਫਿਰ ਕਈ ਵਾਰੀ ਕੰਡੀਸ਼ਨ ਰੱਖੀ ਜਾਂਦੀ ਹੈ ਕਿ ਤੁਹਾਨੂੰ ਇਹ ਇਸ ਚੀਜ਼ ਦਾ ਦਾਨ ਨਹੀਂ ਕਰਨਾ ਚਾਹੀਦਾ। ਸਪੋਜ਼ ਕਈਆਂ ਵਾਸਤੇ ਡੌਗੀ ਨੂੰ ਫੀਡ ਕਰਾਉਣਾ ਅੱਛਾ ਹੁੰਦਾ ਹੈ, ਤਾਂ ਕਈਆਂ ਦੇ ਗ੍ਰਹਿ ਹੀ ਨਹੀਂ ਹੁੰਦੇ, ਉਹ ਵਾਲੇ ਤੁਸੀਂ ਫੀਡ ਕਰਾਓ। ਤੇ ਗਾਂ ਦੇ ਵਾਸਤੇ ਗਾਂ ਨੂੰ ਚਾਰਾ ਪਾਉਣਾ ਅੱਛਾ ਹੁੰਦਾ ਕਈਆਂ ਲਈ, ਤੇ ਸਾਰਿਆਂ ਦੇ ਲਈ ਅਲੱਗ-ਅਲੱਗ ਹੁੰਦਾ ਇਹ ਸਭ ਕੁਝ।
ਦੇਖੋ, ਡੋਗੀ ਨੂੰ ਫੀਡ ਕਰਾਉਣਾ ਤਾਂ ਬਹੁਤ ਹੀ ਅੱਛਾ ਮੰਨਿਆ ਜਾਂਦਾ ਵਾ, ਬਟ ਕਿਸੇ ਦਾ ਜੇ ਰਾਹੂ 7th house ਵਿੱਚ ਆ ਜਾਵੇ, ਐਸੇ ਇਨਸਾਨ ਨੂੰ ਡੋਗੀ ਨੂੰ ਫੀਡ ਕਰਾਉਣ ਤੋਂ ਮਨਾ ਕੀਤਾ ਜਾਂਦਾ ਵਾ। ਦੂਸਰੀ ਗੱਲ ਤੁਸੀਂ ਕੀਤੀ ਹੈ ਦਾਨ ਪੁੰਨ ਦੀ ਗੱਲ। ਜਿਹੜਾ ਗ੍ਰਹਿ ਤੁਹਾਡਾ ਚੰਗਾ ਹੈ ਜਾਂ ਪੋਜ਼ੀਟਿਵ ਸਾਈਨ ਤੁਹਾਨੂੰ ਦੇਣ ਵਾਸਤੇ ਆਇਆ ਵਾ, ਐਸੀ ਚੀਜ਼ ਦਾ ਕਦੇ ਵੀ ਦਾਨ ਨਾ ਕਰੋ। ਤੇ ਜਿਹੜਾ ਗ੍ਰਹਿ ਤੁਹਾਡਾ ਕੁੰਡਲੀ 'ਚ ਖਰਾਬ ਹੈ, ਨੀਚ ਦਾ ਹੋ ਕੇ ਬੈਠਾ ਵਾ, ਐਸੀ ਚੀਜ਼ ਦਾ ਹਮੇਸ਼ਾ ਦਾਨ ਕਰੋ। ਹੁੰਦਾ ਕੀ ਹੈ, ਮੰਨ ਲਓ ਤੁਹਾਡਾ ਸ਼ਨੀ ਜਾਂ ਸੂਰਯ ਬੜਾ ਬਲਵਾਨ ਆ, ਆਪਾਂ ਸੂਰਯ ਤੋਂ ਉਹਦੇ ਗੇਹੂੰ, ਕਣਕ, ਗੁੜ, ਉਹਦੀ ਚੀਜ਼ਾਂ ਦਾਨ ਕਰੀ ਜਾਵਾਂਗੇ ਤਾਂ ਉਹ ਚੀਜ਼ ਇਨਸਾਨ ਨੂੰ ਨੁਕਸਾਨ ਕਰਦੀਆਂ ਨੇ। ਤਾਂ ਇਸ ਕਰਕੇ ਕੁੰਡਲੀ ਪ੍ਰੋਪਰ ਦਿਖਾਓ, ਪਤਾ ਚੱਲੇ ਵੀ ਕਿਹੜਾ ਗ੍ਰਹਿ ਖਰਾਬ ਆ, ਉਹਦੇ ਹਿਸਾਬ ਨਾਲ ਹੀ ਦਾਨ ਕੀਤਾ ਜਾਵੇ ਤਾਂ ਜ਼ਿਆਦਾ ਬੈਟਰ ਹੈ।
ਇੱਕ ਸਵਾਲ ਇਹ ਵੀ ਹੈ ਕਿ ਅੱਜ ਕੱਲ੍ਹ ਨਿਊਮਰੋਲੋਜਿਸਟ ਬਹੁਤ ਹੋ ਗਏ ਨੇ, ਟੈਰੋ ਰੀਡਰ ਬਹੁਤ ਹੋ ਗਏ ਨੇ, ਹੋਰ ਵੀ ਕਈ ਕਈ ਤਰ੍ਹਾਂ ਦੇ, ਕੋਈ ਕਹਿੰਦਾ ਜੀ ਅਸੀਂ ਵੈਦਿਕ ਐਸਟਰੋ ਕਰਦੇ ਹਾਂ, ਕੋਈ ਕੋਈ ਕੁਝ ਕਹਿੰਦਾ, ਤੇ ਤਰ੍ਹਾਂ ਤਰ੍ਹਾਂ ਦੇ ਐਸਟ੍ਰੋਲੋਜਰ ਬੈਠ ਗਏ ਨੇ ਥਾਂ ਥਾਂ ਤੇ। ਤੁਹਾਨੂੰ ਪਤਾ ਅੱਜ ਕੱਲ੍ਹ ਸੈਂਟਰ ਖੁੱਲ੍ਹ ਗਏ ਹੈ। ਉਹਦੇ ਬਾਰੇ ਕੀ ਕਹੋਗੇ? ਕਿਉਂਕਿ ਲੋਕ ਬਹੁਤ ਕਨਫਿਊਜ਼ਡ ਹੋ ਗਏ ਨੇ ਕਿ ਅਸੀਂ ਕਿਹਨੂੰ ਮਿਲੀਏ, ਕਿ ਕਿਹੜਾ ਸਾਨੂੰ ਸਹੀ ਗਾਈਡ ਕਰੂਗਾ, ਕਿਉਂਕਿ ਅਸਲ ਮਕਸਦ ਕਿਸੇ ਐਸਟ੍ਰੋਲੋਜਰ ਨੂੰ, ਕਿਸੇ ਪੰਡਿਤ ਜੋਤਿਸ਼ ਨੂੰ ਮਿਲਣ ਦਾ I think so ਇਹੀ ਹੁੰਦਾ ਹੈ ਕਿ ਅਗਰ ਬੰਦਾ ਪਰੇਸ਼ਾਨ ਹੈ, ਜਾ ਕੇ ਉਹਦੇ ਕੋਲ ਰਿਲੀਫ ਮਿਲੇ।
ਜੀ ਜੀ, ਇਹਦਾ ਹੁਣ ਫਿਰ ਇਹਦਾ ਨੈਗੇਟਿਵ ਜਵਾਬ ਹੋ ਗਿਆ ਤਾਂ ਕੀ ਜਵਾਬ ਦੇਵਾਂ ਤੁਹਾਨੂੰ ਫਿਰ ਹੁਣ?
ਕੱਟ ਕਰ ਲਓ, ਕੋਈ ਨਹੀਂ।
ਇਹਦਾ ਜਵਾਬ ਨੈਗੇਟਿਵ ਦਾ ਕੀ ਜਵਾਬ ਦੇਵਾਂ ਦੱਸੋ?
ਕਿਉਂ? ਤੁਸੀਂ ਕਿਹਾ ਸੀ ਟੈਰੋ ਰੀਡਰ। ਜੋਤਿਸ਼ ਨੂੰ ਜਿੱਥੇ ਮੈਂ ਕਿਹਾ ਕਿ ਵਹਿਮਾਂ ਭਰਮਾਂ ਨਾਲ ਜੋੜਿਆ ਜਾਂਦਾ ਹੈ, ਉੱਥੇ ਹੀ ਲੋਕ ਇਹ ਜ਼ਰੂਰ ਜਾਣਨਾ ਚਾਹੁੰਦੇ ਕਿ ਜੋਤਿਸ਼ ਔਰ ਸਾਇੰਸ ਦੋਨੋਂ ਕਿੰਨਾ ਕੁ ਰਿਲੇਟ ਕਰਦੇ ਨੇ, ਕਿ ਜੋਤਿਸ਼ ਸੱਚ ਹੈ?
ਜੋਤਿਸ਼ ਬਿਲਕੁਲ ਸੱਚ ਹੈ ਤੇ ਦੂਸਰੀ ਗੱਲ, ਵਹਿਮ ਭਰਮ ਕੋਈ ਨਹੀਂ ਹੈਗੇ। ਜਿੰਨੇ ਵੀ ਸਾਡੇ ਰੀਤੀ ਰਿਵਾਜ ਨੇ, ਮੰਨ ਲਓ ਵੀਰਵਾਰ ਨੂੰ ਕੱਪੜੇ ਨਹੀਂ ਧੋਣੇ, ਮੰਗਲਵਾਰ ਨੂੰ ਨਹੀਂ ਕੱਟਣੇ, ਇਹਨਾਂ ਦਾ ਕੋਈ ਨਾ ਕੋਈ ਸਾਇੰਟੀਫਿਕ ਤੁਕ ਹੈ, ਰੂਲ ਹੈ। ਜਦੋਂ ਕਿਸੇ ਨੂੰ ਇਹਦੀ ਪੂਰੀ ਗੱਲ ਦੀ ਨੌਲੇਜ ਨਹੀਂ ਹੁੰਦੀ ਤਾਂ ਉਹ ਇਸ ਨੂੰ ਵਹਿਮ ਦਾ ਨਾਮ ਲੈ ਕੇ ਆਪਣਾ ਸ਼ੌਂਕ ਪੂਰਾ ਕਰ ਲੈਂਦਾ ਉਸ ਦਿਨ। ਯਾਨੀ ਕੋਈ ਵੀ ਚੀਜ਼ ਹੈ, ਜੋਤਿਸ਼ ਇੱਕ ਪ੍ਰਮਾਣਿਕ ਸੱਤਿ ਹੈ, ਇਹ ਅੱਜ ਦੀ ਨਹੀਂ, ਸਦੀਆਂ ਸਦੀਆਂ ਤੋਂ ਚੱਲਦੀ ਆ ਰਹੀ ਹੈ। ਬਟ ਜੋਤਿਸ਼ ਦੇ ਜੇ ਅਕੋਰਡਿੰਗ ਚੱਲਿਆ ਜਾਵੇ ਨਾ ਇਨਸਾਨ ਨੂੰ ਥੋੜੀ, ਜੋਤਿਸ਼ ਦੇ ਜੇ ਅਕੋਰਡਿੰਗ ਚੱਲਿਆ ਜਾਵੇ ਇਨਸਾਨ ਨੂੰ, ਤਾਂ ਇਹ ਆਉਣ ਵਾਲੀ ਸਮੱਸਿਆ ਦਾ ਇਨਸਾਨ ਨੂੰ ਪਹਿਲਾਂ ਪਤਾ ਲੱਗ ਸਕਦਾ ਵਾ ਤੇ ਇਹ ਇਨਸਾਨ ਉਹਦਾ ਉਪਾਅ ਵੀ ਕਰ ਸਕਦਾ ਵਾ। ਤੇ ਮੇਨ ਗੱਲ ਕੀ ਹੈ, ਹੁਣ ਬਹੁਤ ਸੇ ਆਪਾਂ ਸੁਣਦੇ ਹਾਂ ਵੀ ਅਸੀਂ ਇਹ ਉਪਾਅ ਕਰ ਲਿਆ, ਉਹ ਕਰ ਲਿਆ, ਰਿਲੀਫ ਫੇਰ ਨਹੀਂ ਮਿਲਦਾ। ਮੇਨ ਗੱਲ ਇਨਸਾਨ ਦਾ ਆਪਣਾ ਅੰਦਰ ਆਤਮਾ ਉਹਦੀ ਕੀ ਹੈ। ਜਿੰਨਾ ਅੰਦਰ ਇਨਸਾਨ ਆਪਣਾ ਧਰਮ ਦੇ ਪ੍ਰਤੀ ਸ਼ਰਧਾ ਭਾਵਨਾ ਰੱਖਦਾ ਨਾ, ਹੁਣ ਸਪੋਜ਼ ਕਰ ਲਓ ਕਿਸੇ ਦਾ ਸੂਰਜ ਖਰਾਬ ਆ, ਦਾਨ ਵੀ ਉਹਨੇ ਕਰਤੇ, ਪੂਜਾ ਵੀ ਕਰਤੀ, ਪਾਠ ਵੀ ਕਰਤਾ, ਸਭ ਕੁਝ ਕਰਤਾ, ਤਾਂ ਫਿਰ ਵੀ ਨਹੀਂ ਲੱਗਦਾ। ਕਾਰਨ ਕੀ ਆ? ਐਸੇ ਇਨਸਾਨ ਜੇ ਕੋਈ ਉਹਦਾ ਸਰਕਾਰੀ ਕੰਮ 'ਚ ਮੰਨ ਲਓ ਕੋਈ ਤੇਰ ਫੇਰ ਕਰ ਰਿਹਾ ਵਾ, ਤਾਂ ਉਹਦਾ ਸੂਰਜ ਨੂੰ ਨੈਗੇਟਿਵ ਫਲ ਦੇਗਾ। ਤੇ ਉਸ ਤੋਂ ਪਹਿਲਾਂ ਵੀ ਚਲੋ ਆਪਾਂ ਆ ਜਾਂਦੇ ਹਾਂ, ਸਰਕਾਰੀ ਕੰਮ ਹਰ ਇੱਕ ਨਹੀਂ ਕਰਦਾ। ਮੇਨ ਸੂਰਜ ਕੀ ਆ? ਤੁਹਾਡਾ ਘਰ ਦਾ ਪਿਤਾ। ਪਿਤਾ ਨਾਲ ਜੇ ਤੁਹਾਡੀ ਬੌਂਡਿੰਗ ਅੱਛੀ ਆ ਤਾਂ ਸੂਰਜ ਆਟੋਮੈਟਿਕ ਅੱਛਾ ਵਾ। ਨੰਬਰ 2, ਜਿਹੜਾ ਇਨਸਾਨ ਸੂਰਜ ਉਦੇ ਤੋਂ ਪਹਿਲਾਂ ਉੱਠ ਜਾਂਦਾ ਵਾ, ਤਾਂ ਐਸੇ ਇਨਸਾਨ ਦਾ ਸੂਰਜ ਕਦੇ ਨੈਗੇਟਿਵ ਅਸਰ ਦਿੰਦਾ ਹੀ ਨਹੀਂ। ਜਿੰਨੇ ਵੀ ਇਨਸਾਨ ਨੇ ਗੌਰਮੈਂਟ ਜੋਬ ਦੇ ਇੱਛੁਕ ਨੇ, ਸੂਰਜ ਉਦੇ ਤੋਂ ਪਹਿਲਾਂ ਉੱਠਣ, ਲਗਾਤਾਰ 3 ਮਹੀਨੇ ਉੱਠਣ, ਦੇਖੋ ਇਹਨਾਂ ਦਾ ਕਿੱਦਾਂ ਕੰਮ ਬਣਦਾ।
ਅੱਛਾ, ਮਤਲਬ ਸਿਰਫ ਸਵੇਰੇ ਉੱਠਣ ਨਾਲ ਹੀ ਕੰਮ ਹੱਲ ਹੋ?
ਬਿਲਕੁਲ। ਸੂਰਜ ਜ਼ਰੂਰੀ ਨਹੀਂ ਕਿ ਤੁਸੀਂ ਸੂਰਜ ਨੂੰ ਜਲ ਅਰਪਿਤ ਕਰਨਾ, ਇਹ ਕੋਈ ਮੈਟਰ ਨਹੀਂ ਹੈ, ਨਾ ਉੱਥੇ ਜਲ ਪਹੁੰਚਦਾ। ਇੱਕ ਕੰਸੈਪਟ ਸੀ ਪਹਿਲਾਂ, ਕੋਈ ਪੇੜ ਪੌਦੇ ਦੀ ਵਜ੍ਹਾ ਨਾਲ ਦਿੱਤਾ ਜਾਂਦਾ ਸੀ। ਤੁਸੀਂ ਸਵੇਰੇ ਸੂਰਜ ਦੀ ਲਾਲੀਮਾ ਜਦੋਂ ਹੁੰਦੀ, ਜਦੋਂ ਸੂਰਜ ਦੇਵ ਉਦੇ ਹੁੰਦੇ ਨੇ ਨਾ, ਉਹਨਾਂ ਦੀ ਲਾਲੀਮਾ ਦਾ ਪ੍ਰਕਾਸ਼ ਹੀ ਜੇ 5 ਮਿੰਟ ਆਪਣੀ ਬੋਡੀ ਅੰਦਰ ਲੈ ਲਓ, ਉਹਦੇ ਨਾਲ ਹੀ ਤੁਹਾਡੀ ਕਾਫੀ ਪੋਜ਼ਿਟਿਵਿਟੀ ਤੁਹਾਨੂੰ ਫੀਲ ਹੋਵੇਗਾ ਆਪਣੇ ਆਪ 'ਚ ਤੇ ਤੁਹਾਡਾ ਪ੍ਰਭਾਵ ਪਏਗਾ ਦੂਸਰੇ ਦੀ ਗੱਲਾਂ ਕਰਨ ਤੇ। ਸੂਰਜ 'ਚ ਕਿੰਨੀ ਐਨਰਜੀ ਆ, ਉਹ ਐਨਰਜੀ ਦੇ ਜੇ ਤੁਸੀਂ ਆਪਣੇ ਅੰਦਰ ਕਵਰ ਉਹਨੂੰ ਕਰ ਸਕੋ ਨਾ, ਤਾਂ ਤੁਸੀਂ ਜਿੱਥੇ ਵੀ ਜਾਓਗੇ ਤਾਂ ਉੱਥੇ ਪਹਿਲੀ ਗੱਲ ਤੁਹਾਡੀ ਸੁਣੀ ਜਾਏਗੀ। ਬਟ ਉਹਦੇ ਨਾਲ ਉਹੀ ਰੂਲ ਆ ਗਿਆ, ਇਨਸਾਨ ਸੱਚ ਦਾ ਸਾਥ ਦੇਣਾ, ਧਰਮ ਦਾ ਗਿਆਨ ਹੋਣਾ ਚਾਹੀਦਾ, ਧਰਮ ਭਾਵਨਾ ਨਾਲ ਚੱਲੇ, ਸੋਚ ਅੱਛੀ ਹੋਵੇ ਸਭ ਤੋਂ ਪਹਿਲੀ ਗੱਲ। ਤੇ ਇਸੇ ਤਰ੍ਹਾਂ ਹੀ ਮੰਨ ਲਓ ਸੂਰਜ ਪਿਤਾ ਦਾ ਕਾਰਕ ਆ ਗਿਆ, ਚੰਦਰਮਾ ਮਾਂ ਦਾ ਕਾਰਕ ਆ ਗਿਆ, ਮੰਗਲ ਭਰਾ ਦਾ ਕਾਰਕ ਆ ਗਿਆ, ਰਾਹੂ ਤੋਂ ਡਰਦੇ ਨੇ ਰਾਹੂ।
ਮਤਲਬ ਸਾਰੇ ਗ੍ਰਹਿ ਘਰ 'ਚ ਹੀ ਨੇ। ਅਸੀਂ ਅਗਰ ਦੇਖਿਆ ਜਾਵੇ, ਜਿਵੇਂ ਤੁਸੀਂ ਬੋਲਿਆ ਪਿਤਾ ਨਾਲ ਬੌਂਡਿੰਗ ਅੱਛੀ ਰੱਖੋ, ਮਾਤਾ ਨਾਲ ਅੱਛੀ ਰੱਖੋ ਬੌਂਡਿੰਗ, ਤੇ ਉਹ ਚੰਦਰਮਾ ਸੂਰਜ ਆਟੋਮੈਟਿਕਲੀ ਠੀਕ ਹੋ
ਆਟੋਮੈਟਿਕ ਘਰ ਵਿੱਚ। ਹੁਣ ਮੰਨ ਲਓ ਤੁਸੀਂ ਵੈਸੇ ਉਪਾਅ ਕਰ ਦੋ ਤੇ ਘਰ 'ਚ ਬੌਂਡਿੰਗ ਨਾ ਹੋਵੇ ਤਾਂ ਉਹ ਗ੍ਰਹਿ ਅੱਛਾ ਅਸਰ ਦੇ ਨਹੀਂ ਸਕਦਾ। ਸਿਰਫ ਇੰਨਾ ਕੁ ਹੋਏਗਾ, ਜਿੰਨਾ ਕੁ ਉਹਨੇ ਉਪਾਅ ਕੀਤਾ, ਪੂਜਾ ਕਰਮ ਕੀਤੀ, ਕੁਝ ਦਿਨ ਵਾਸਤੇ ਸ਼ਾਂਤੀ ਰਿਲੀਫ ਮਿਲੇਗਾ, ਦੁਬਾਰਾ ਫਿਰ ਉਹੀ ਹਾਲ ਆ ਜਾਏਗਾ। ਤੇ ਇਸ ਕਰਕੇ ਇਹਦਾ ਮੇਨ ਇਹੀ ਆ ਕਿ ਇਨਸਾਨ ਨੂੰ ਹਰੇਕ ਗ੍ਰਹਿ ਆਪਣੀ ਕੁੰਡਲੀ ਪ੍ਰੋਪਰ ਅੱਛੀ ਤਰ੍ਹਾਂ ਦਿਖਾ ਕੇ ਉਹਦੇ ਹਿਸਾਬ ਨਾਲ ਹੀ ਉਪਾਅ ਕਰਨੇ ਚਾਹੀਦੇ ਨੇ। ਵੀ ਉਹਦੇ ਵਾਸਤੇ ਜਿਸ ਤਰ੍ਹਾਂ ਕਈ ਕੰਮ ਹੁੰਦੇ ਨੇ ਇਨਸਾਨ ਵਾਸਤੇ ਵੀ ਇਹ ਕੰਮ ਇਹਦੇ ਵਾਸਤੇ ਸੈੱਟ ਨਹੀਂ ਹੈਗਾ। ਹੁਣ ਮੰਨ ਲਓ ਸ਼ਨੀ ਲਗਨ 'ਚ ਬੈਠਾ, ਪੰਜਵੇਂ ਘਰ 'ਚ ਬੈਠਾ, ਅੱਠਵੇਂ 'ਚ ਬੈਠਾ, 12ਵੇਂ 'ਚ ਬੈਠਾ, 1, 5, 8, 12, ਐਸੇ ਇਨਸਾਨ ਨੂੰ ਲੋਹੇ ਦਾ ਕੰਮ ਸਾਫ਼ ਮਨਾ ਕੀਤਾ ਜਾਂਦਾ ਵਾ। ਹੁਣ ਐਸਾ ਇਨਸਾਨ ਮੰਨ ਲਓ ਲੋਹੇ ਦਾ ਕੰਮ ਕਰ ਲਵੇ ਜਾਂ ਪਰਿਵਾਰ ਦਾ ਲੋਹੇ ਦਾ ਕੰਮ ਕੀਤਾ ਕਰਾਇਆ ਸੰਭਾਲ ਲਵੇ, ਤਾਂ ਉੱਪਰ ਤੋਂ ਫਰਸ਼ ਤੋਂ, ਅਰਸ਼ ਤੋਂ ਫਰਸ਼ ਤੇ ਲੈ ਜਾਏਗਾ। ਤਾਂ ਕਹਿਣ ਦਾ ਮਤਲਬ ਐਸੇ ਇਨਸਾਨ ਨੂੰ ਲੋਹੇ ਦੇ ਕੰਮ ਤੋਂ ਦੂਰ ਰੱਖਿਆ ਜਾਂਦਾ ਵਾ।
ਚੇਅਰ ਥੋੜੀ ਅੱਗੇ ਕਰੋ, ਮਾਈਕ ਨੂੰ ਜ਼ਿਆਦਾ ਪਿੱਛੇ ਕਰਨਾ ਪੈਂਦਾ।
ਸਵਾਲ ਸੋਚ ਲੈਣ ਦਿਓ ਇੱਕ ਅੱਧਾ ਹੋਰ, ਇੱਕ ਅੱਧਾ ਹੋਰ। ਅੱਜ ਕੱਲ੍ਹ ਦੇਖਿਆ ਜਾਵੇ ਸਮਾਜ ਦੇ ਵਿੱਚ ਤੁਸੀਂ ਦੇਖੋਗੇ ਕੋਰਟ ਕਚਹਿਰੀਆਂ 'ਚ ਰਿਸ਼ਤੇ ਰੁਲਦੇ ਹੋਏ ਨਜ਼ਰ ਆ ਰਹੇ ਨੇ। ਵਿਆਹ ਬਾਅਦ 'ਚ ਹੁੰਦਾ ਹੈ, ਤਲਾਕ ਪਹਿਲੇ ਹੋ ਜਾਂਦਾ ਹੈ। ਇਹਦੀ ਕੀ ਵਜ੍ਹਾ ਸਮਝਦੇ ਹੋ ਕਿ ਗ੍ਰਹਿ ਖਰਾਬ ਹੋਣ ਦੀ ਵਜ੍ਹਾ ਤੋਂ? ਕਈ ਵਾਰ ਇਦਾਂ ਹੁੰਦਾ ਹੈ ਹਸਬੈਂਡ ਵਾਈਫ ਬਹੁਤ ਅੱਛੀ ਤਰ੍ਹਾਂ ਨਿਭਾ ਰਹੇ ਨੇ, ਪਰ ਫਿਰ ਵੀ ਕੁਝ ਨਾ ਕੁਝ ਸਰਕਮਸਟੈਂਸਸ ਇਦਾਂ ਦੇ ਹੋ ਜਾਂਦੇ ਨੇ ਕਿ ਡਾਈਵੋਰਸ ਤੱਕ ਦੀ ਨੌਬਤ ਪਹੁੰਚ ਜਾਂਦੀ ਹੈ। ਉਹਦਾ ਕੀ ਕਾਰਨ ਸਮਝਦੇ ਹੋ?
ਦੇਖੋ, ਇਸ ਤਰ੍ਹਾਂ ਨਾ ਗ੍ਰਹਿ ਦਾ ਪ੍ਰਭਾਵ ਤਾਂ ਪੈਂਦਾ ਹੀ ਪੈਂਦਾ ਵਾ। ਇਸ ਤੋਂ ਇਲਾਵਾ ਹੁਣ ਜਿਸ ਤਰ੍ਹਾਂ ਕਈ ਦਾ ਡਿਵੋਰਸ ਤਾਂ ਹੋ ਜਾਂਦਾ, ਕਿਸੇ ਦਾ ਡਿਵੋਰਸ ਵੀ ਨਹੀਂ ਹੁੰਦਾ ਤਾਂ ਵੀ ਦੁਖੀ ਰਹਿੰਦੇ ਨੇ। ਹੁਣ ਨੋਰਮਲ ਹੁਣ ਤੁਹਾਡੀ ਮੈਂ ਲੇਡੀਜ਼ ਤੋਂ ਹੀ ਗੱਲ ਕਰ ਲੈਂਦਾ ਵਾ। ਹੁਣ ਇੱਕ ਤਾਂ ਲੇਡੀਜ਼ ਨੂੰ ਖੁੱਲ੍ਹੇ ਵਾਲ ਨਹੀਂ ਰੱਖਣੇ ਚਾਹੀਦੇ। ਅੱਜ ਕੱਲ੍ਹ ਸਾਰਿਆਂ ਦੇ ਵਾਲ ਰਿਬੌਂਡਿੰਗ ਨੇ, ਖੁੱਲ੍ਹੇ ਨੇ, ਸ਼ੁੱਕਰ ਇਹਦੇ ਨਾਲ ਆਟੋਮੈਟਿਕ ਹੀ ਖਰਾਬ। ਦੂਸਰਾ, ਲੇਡੀਜ਼ ਨੂੰ ਕਦੇ ਵੀ ਆਪਣੇ ਕੰਨਾਂ ਦੇ ਵਿੱਚ ਹਮੇਸ਼ਾ ਗੋਲਡ ਪਾ ਕੇ ਰੱਖਣਾ ਚਾਹੀਦਾ। ਆਰਟੀਫਿਸ਼ਲ ਆ, ਸਟੀਲ, ਮੈਟਲ ਇੰਨਾ ਕੁਛ ਚੱਲਦਾ, ਕਦੇ ਵੀ ਨਹੀਂ ਪਾਉਣਾ ਚਾਹੀਦਾ। ਤਾਂ ਐਸੇ ਇਨਸਾਨ ਦੇ ਵਿੱਚ ਜੋ ਵੀ ਹੈ ਨਾ, ਤਾਂ ਉਹਦੀ ਮੈਰਿਜ ਲਾਈਫ 'ਚ ਉਹਦੇ ਅੜਚਨਾਂ ਆਉਂਦੀਆਂ ਆਉਂਦੀਆਂ ਨੇ। ਮਾਂਗ ਸੰਧੂਰ ਭਰਨਾ, ਬਹੁਤ ਅੱਛਾ ਤੁਸੀਂ ਸਵਾਲ ਪੁੱਛਿਆ। ਸੰਧੂਰ ਭਰਨਾ, ਮਾਂਗ ਭਰਨਾ, ਜਿਵੇਂ ਕਹਿੰਦੇ ਨਾ ਪੁਰਾਣੇ ਬਜ਼ੁਰਗ ਕਿ ਜਿੰਨਾ ਲੰਬਾ ਟਿੱਕਾ ਉਨਾ ਅੱਛਾ ਜੀਵਨ ਹੋਏਗਾ ਪਤੀ ਦਾ, ਇਹ ਵਾਕਈ ਸੱਚ ਆ। ਇਹਦਾ ਵੀ ਇੱਕ ਲੋਜਿਕ ਆ। ਆਪਾਂ ਕਿਸੇ ਦਿਨ ਇਹਦੇ ਬਾਰੇ ਇੱਕ ਅਲੱਗ ਤੋਂ ਕਰਾਂਗੇ ਜੋ ਵੀ ਪ੍ਰੋਗਰਾਮ, ਇਕੱਲੀ ਇਕੱਲੀ ਤੁਹਾਨੂੰ ਗੱਲ ਡੀਪਲੀ ਦੱਸੂਗਾ ਵੀ ਉਰੇ ਆਪਣੇ ਮਸਤਕ 'ਤੇ ਕਿਹੜਾ ਗ੍ਰਹਿ ਡਿਪੈਂਡ ਕਰਦਾ ਵਾ, ਵੀ ਉਰੇ ਲਾਲ ਸੰਧੂਰ ਲਗਾਉਣਾ ਤੇ ਉਹ ਮੰਗਲ ਸ਼ਾਂਤ ਕਰੇਗਾ, ਵੀ ਇਨਸਾਨ ਦੇ ਦਿਮਾਗ ਜਿਹੜੇ ਹੁੰਦੇ ਨੇ, ਲੇਡੀਜ਼ ਦਾ ਦਿਮਾਗ ਕਿੱਥੇ ਹੁੰਦਾ ਵਾ, ਇਹ ਜਿੰਨਾ ਉਰੇ ਸੰਧੂਰ ਲਾਏ ਉਨਾ ਉਹਦਾ ਸ਼ਾਂਤ ਰਹੇਗਾ। ਤੇ ਇਨਸਾਨ ਦਾ ਸੈਂਟਰ ਵਾਲਾ ਪਾਰਟ ਚੱਲਣਾ ਚਾਹੀਦਾ, ਲੇਡੀਜ਼ ਦਾ ਸ਼ਾਂਤ ਰਹਿਣਾ ਚਾਹੀਦਾ।
ਤੁਸੀਂ ਹੁਣ ਇੱਥੇ ਅਨਲੌਜੀਕਲੀ ਗੱਲ ਬੋਲਤੀ। ਅਕਸਰ ਲੋਕ ਬੋਲਦੇ ਆ ਕਿ ਲੇਡੀਜ਼ ਦਾ ਦਿਮਾਗ ਤਾਂ ਗਿੱਟਿਆਂ 'ਚ ਹੁੰਦਾ ਹੈ। ਤੁਸੀਂ ਕਹਿੰਦੇ ਹੋ ਇੱਥੇ ਹੁੰਦਾ ਹੈ।
ਇਹ ਤਾਂ ਆਪਣੀ ਗੱਲਾਂ ਬਣੀਆਂ ਹੋਈਆਂ ਨੇ, ਇੱਦਾਂ ਕਹਿਣ ਨਾਲ ਕੀ ਹੋ ਜਾਂਦਾ ਵਾ, ਇਹ ਕੋਈ ਜ਼ਰੂਰੀ ਨਹੀਂ, ਇਹ ਅਸਲ ਸੱਚ ਵਾ। ਇਸੇ ਕਰਕੇ ਤਿਲਕ ਦਾ, ਜਿੱਦਾਂ ਅੱਜ ਤੋਂ ਨਾ 50-60 ਸਾਲ ਪਹਿਲਾਂ ਜੋ ਵਿਆਹ ਹੁੰਦੇ ਸੀ, ਕਿੰਨੀ ਚਾਂਦੀ ਪਾਈ ਹੁੰਦੀ ਸੀ ਕੁੜੀਆਂ ਦੇ ਹੱਥਾਂ 'ਚ, ਪੈਰਾਂ 'ਚ, ਕਮਰ 'ਚ। ਚਾਂਦੀ ਕੀ ਹੈ? ਠੰਡ ਦਾ ਕੰਮ ਕਰਦੀ ਹੈ, ਨਿਮਰਤਾ ਦਾ ਕੰਮ ਕਰਦੀ ਹੈ। ਅੱਜ ਕੱਲ੍ਹ ਚਾਂਦੀ ਨੂੰ ਕੋਈ ਪੁੱਛਦਾ ਨਹੀਂ।
ਔਰਤਾਂ ਦੀ ਰਿਸਪੈਕਟ ਨਹੀਂ ਕਰਦੇ ਜਿਹੜੇ, ਉਹਨਾਂ ਦੇ ਵੀ ਗ੍ਰਹਿ ਖਰਾਬ ਹੁੰਦੇ?
ਬਿਲਕੁਲ ਖਰਾਬ ਹੁੰਦੇ ਆ। ਮੈਂ ਕਹਿੰਦਾ ਇਸ ਸੰਸਾਰ 'ਚ ਕੁਝ ਵੀ ਚੰਗਾ ਹੋ ਰਿਹਾ, ਮਾੜਾ ਹੋ ਰਿਹਾ, ਕੋਈ ਨਾ ਕੋਈ ਗ੍ਰਹਿ ਦੀ ਲੋਜਿਕ ਆ। ਰਿਸਪੈਕਟ ਨਹੀਂ ਕਰਦੇ ਤਾਂ ਜੋ ਨਹੀਂ ਰਿਸਪੈਕਟ ਕਰਦੇ ਆਪਣਾ ਸ਼ੁੱਕਰ ਖਰਾਬ ਕਰ ਰਹੇ ਨੇ। ਹੁਣ ਮੈਂ ਕੁੜੀਆਂ ਬਾਰੇ ਗੱਲ ਬੋਲਤੀ, ਲੇਡੀਜ਼ ਬਾਰੇ, ਜੈਂਟਸ ਬਾਰੇ ਵੀ ਇੱਥੇ ਦੱਸਣਾ ਚਾਹੂੰਗਾ। ਹੁਣ ਜਿਹੜਾ ਇਨਸਾਨ ਆਪਣੇ ਘਰ 'ਚ ਆਪਣੇ ਪਤੀ ਦਾ ਮੰਨ ਲਓ ਉਹਦੇ ਆਗਿਆ ਅਨੁਸਾਰ ਜੋ ਵੀ ਆ ਉਹਦੀ ਮੰਨ ਕੇ ਉਹਦੀ ਬੇਅਦਬੀ ਕਰਦਾ ਵਾ, ਇੱਕ ਗਲਤ ਹੋਵੇ ਤਾਂ ਉਹ ਵੱਖਰੀ ਚੀਜ਼ ਹੈ, ਪਰ ਉਹ ਸਹੀ ਨੂੰ ਵੀ ਗਲਤ ਕਰਦਾ, ਤਾਂ ਐਸੇ ਇਨਸਾਨ ਦਾ ਆਟੋਮੈਟਿਕ ਸ਼ੁੱਕਰ ਖਰਾਬ ਹੋ ਜਾਏਗਾ। ਪੈਸਾ ਜਿੰਨਾ ਮਰਜ਼ੀ ਬੇਸ਼ੁਮਾਰ ਇਕੱਠਾ ਕਰ ਲਵੇ, ਮਾਨਸਿਕ ਸ਼ਾਂਤੀ ਉਹਨੂੰ ਮਿਲ ਹੀ ਨਹੀਂ ਪਾਏਗੀ।
ਚਾਹੇ ਹਸਬੈਂਡ ਹੋਏ ਚਾਹੇ ਵਾਈਫ ਹੋਏ।
ਹਸਬੈਂਡ ਵਾਈਫ ਦੀ ਕਰੇਗਾ ਤਾਂ ਉਹਦਾ ਸ਼ੁੱਕਰ ਆਟੋਮੈਟਿਕ ਅੱਛਾ ਹੋਏਗਾ ਤੇ ਉਹਨੂੰ ਲਗਜ਼ਰੀ ਸੰਸਾਰ ਦੀ ਸਾਰੀ ਮਿਲੇਗੀ। ਆਪਣੀ ਵਾਈਫ ਕਰੇਗੀ ਤਾਂ ਉਹਦਾ ਵੀ ਸ਼ੁੱਕਰ ਹੋਏਗਾ, ਪਰ ਵਾਈਫ ਜਦੋਂ ਕਰਦੀ ਹੈ ਤਾਂ ਬ੍ਰਹਸਪਤੀ ਦਾ ਵੀ ਇਨਵੋਲਵਮੈਂਟ ਆ, ਯਾਨੀ ਕਿ ਉਹਦੇ ਦੋ ਗ੍ਰਹਿ ਸੈੱਟ ਹੋ ਜਾਂਦੇ ਨੇ ਇੱਕ ਪਤੀ ਦੀ ਆਗਿਆ ਦੇ ਅਨੁਸਾਰ ਚੱਲਣ ਦੇ ਨਾਲ।
ਅੱਛਾ, ਮਤਲਬ ਅਗਰ ਕਹਿ ਸਕਦੇ ਆ ਕਿ ਅਗਰ ਜਿਨ੍ਹਾਂ ਦੇ ਵੀ ਦਿੱਕਤ ਆ ਰਹੀ ਹੈ ਮੈਰਿਡ ਲਾਈਫ ਦੇ ਵਿੱਚ, ਅਗਰ ਬੁੱਧ ਸ਼ੁੱਕਰ ਜਿਹਦਾ ਵੀ ਖਰਾਬ ਹੈ, ਉਹ ਇਦਾਂ ਦੀ ਉਹਨਾਂ ਲਈ ਕੋਈ ਰੈਮੇਡੀ ਦੱਸ ਸਕਦੇ ਹੋ?
ਮੇਨ ਤਾਂ ਤੁਸੀਂ ਕੰਨ ਆਪਣੇ ਖਾਲੀ ਨਾ ਰੱਖਣ, ਆਹ ਲੋਹਾ ਸਟੀਲ ਜੋ ਪਾਉਂਦੇ ਕੱਢ ਦਿਓ, ਗੋਲਡ ਪਾ ਕੇ ਰੱਖਣ।
ਸਵਾ ਮਹੀਨੇ 'ਚ ਉਹਨਾਂ ਨੂੰ ਰਿਜ਼ਲਟ ਪਤਾ ਚੱਲ ਜਾਏਗਾ।
ਅੱਛਾ, ਕੁਝ ਹੋਰ ਕਰਨ ਦੀ ਲੋੜ?
ਵਾਲ ਆਪਣੇ ਖੁੱਲ੍ਹੇ ਨਾ ਰੱਖਣ।
ਕੁਝ ਹੋਰ ਕਰਨ ਦੀ ਲੋੜ ਨਹੀਂ?
ਕੁਛ ਕਰਨ ਦੀ ਲੋੜ ਨਹੀਂ, ਪੈਰਾਂ 'ਚ ਚਾਂਦੀ ਪਾ ਲੈਣ, ਆਹ ਛੋਟੇ ਛੋਟੇ ਟਿਪਸ ਹੀ ਅਪਣਾ ਲੈਣ ਆਪਣੇ। ਸਵੇਰੇ ਆਪਣਾ ਜਲਦੀ ਉੱਠਣ ਦਾ ਨਿਯਮ ਬਣਾ ਲੈਣ। ਜੇ ਮੰਨ ਲਓ ਕਿਸੇ ਦੀ ਜ਼ਿਆਦਾ ਮੈਰਿਜ ਲਾਈਫ ਵੀ ਖਰਾਬ ਹੈ ਨਾ, ਚਲੋ ਗ੍ਰਹਿ ਸਾਨੂੰ ਕੋਈ ਅਸੀਂ ਉਪਾਅ ਦੱਸ ਦਿੰਦੇ ਹਾਂ। ਵੈਸੇ ਇੱਕ ਬੇਸਿਕ ਰੂਲ ਆ, ਸਵੇਰੇ ਉੱਠ ਕੇ ਆਪਣਾ ਨਿਤਨੇਮ ਕਰ ਲਵੇ। ਜਿਹੜਾ ਵੀ ਜਿਸ ਵੀ ਪਰਮਾਤਮਾ ਨੇ ਜਿਹੜੇ ਵੀ ਉਹਨੂੰ ਪਰਿਵਾਰ 'ਚ ਧਰਮ 'ਚ ਜੰਮਿਆ ਵਾ, ਉਸੇ ਧਰਮ ਦਾ ਕਰ ਲਵੇ। ਕੋਈ ਅਸੀਂ ਇਹ ਨਹੀਂ ਕਹਿੰਦੇ, ਜੋਤਿਸ਼ ਨਹੀਂ ਕਹਿੰਦੀ ਵੀ ਤੁਸੀਂ ਇਹਦਾ ਕਰੋ, ਇਹਦਾ ਕਰੋ। ਜੋਤਿਸ਼ ਇੱਕ ਸਾਇੰਸ ਆ, ਧਰਮ ਇੱਕ ਅਲੱਗ ਮੁੱਦਾ ਵਾ। ਤੇ ਇਸ ਕਰਕੇ ਇਨਸਾਨ ਨੂੰ ਧਾਰਮਿਕ ਭਾਵਨਾ, ਕੋਈ ਸਵੇਰੇ ਨਿਤਨੇਮ ਕਰੇ, ਆਪਣਾ ਪੂਜਾ ਪਾਠ ਕਰੇ, ਤਾਂ ਆਟੋਮੈਟਿਕ ਉਹਦੇ ਗ੍ਰਹਿ ਪ੍ਰਭਾਵ ਪਏਗਾ ਜ਼ਰੂਰ।
ਪਰ ਅਕਸਰ ਕਈ ਲੋਕ ਇਦਾਂ ਦੇ ਵੀ ਹੈ, ਨਾਸਤਿਕ ਲੋਕ ਜਿਨ੍ਹਾਂ ਦੀ ਗੱਲ ਕੀਤੀ ਜਾਵੇ, ਉਹ ਗ੍ਰਹਿਾਂ ਨੂੰ ਮੰਨਦੇ ਨਹੀਂ, ਨਵਗ੍ਰਹਿਾਂ ਨੂੰ ਨਹੀਂ ਮੰਨਦੇ, ਕੁੰਡਲੀਆਂ ਨੂੰ ਨਹੀਂ ਮੰਨਦੇ, ਔਰ ਅਕਸਰ ਇਹ ਵੀ ਕਿਹਾ ਜਾਂਦਾ ਕਿ ਜਿਨ੍ਹਾਂ ਦੇ ਹੱਥ ਨਹੀਂ ਹੁੰਦੇ ਉਹਨਾਂ ਦੀ ਕੁੰਡਲੀ ਵੀ ਹੁੰਦੀ ਹੈ। ਇਹਦੇ ਬਾਰੇ ਫਿਰ ਕੀ ਕਹੋਗੇ?
ਨਹੀਂ, ਹੁਣ ਜਿਹੜਾ ਮੰਨਦੇ ਨਹੀਂ ਉਹਦਾ ਬਾਰੇ ਤਾਂ ਕੋਈ ਕੁਝ ਆਪਾਂ ਕਹਿ ਥੋੜ੍ਹੀ ਸਕਦੇ ਹਾਂ। ਇਨਸਾਨ ਦਾ ਮੂੰਹ ਕੁਝ ਵੀ ਚਲਾ ਸਕਦਾ ਵਾ। ਹਾਂ, ਤੁਸੀਂ ਇਹ ਸਵਾਲ ਪੁੱਛੇ ਦਾ ਜਵਾਬ ਇਹ ਦੇ ਸਕਦਾ ਵੀ ਜਿਹੜਾ ਇਨਸਾਨ ਜੋਤਿਸ਼ ਨੂੰ ਨਹੀਂ ਮੰਨਦਾ, ਮੈਂ 1 ਘੰਟੇ ਦਾ ਮੈਨੂੰ ਟਾਈਮ ਦੇ ਚੈਲੰਜ ਕਰਦਾ, ਉਹਦੇ ਨਾਲ ਡੇਟ ਆਫ ਬਰਥ ਉਹਦੀ ਐਗਜ਼ੈਕਟ ਹੋਵੇ, ਉਹਦੇ ਪਰਿਵਾਰ ਬਾਰੇ, ਉਹਦੇ ਬਾਰੇ ਉਹਨੂੰ ਸਾਰੀ ਗੱਲਾਂ ਦੱਸ ਦੂੰਗਾ। ਜੋ ਫਿਰ ਵੀ ਕੋਈ ਮੈਂ ਨਹੀਂ ਮੰਨਦਾ ਤਾਂ ਇਹਦਾ ਆਪਾਂ ਕੋਈ ਇਲਾਜ ਨਹੀਂ।
ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਐਂਡਿੰਗ ਕਰਾਂ ਕਿ ਕੁਝ ਹੋਰ ਵੀ ਕਹਿ? ਆਚਾਰਿਆ ਜੀ, ਕੋਈ ਵੀ ਧਰਮ ਹੈ ਪੂਜਨਯੋਗ ਹੈ, ਠੀਕ ਹੈ। ਅਗਰ ਅਸੀਂ ਮੰਦਿਰ, ਗੁਰਦੁਆਰੇ, ਮਸਜਿਦ ਕਿਤੇ ਵੀ ਜਾਂਦੇ ਹਾਂ, ਸਾਡਾ ਪਹਿਲਾ ਫਰਜ਼ ਹੁੰਦਾ ਸਿਰ ਢੱਕ ਕੇ ਅੰਦਰ ਜਾਣਾ, ਜਦ ਕਿ ਅਕਸਰ ਕਿਸੇ ਨੂੰ ਨਿੰਦਣਾ ਨਹੀਂ ਚਾਹੀਦਾ, ਬਟ ਅਗਰ ਮੰਦਿਰ ਜਾਓ, ਅਕਸਰ ਲੇਡੀਜ਼ ਨੰਗੇ ਸਿਰ ਮੱਥਾ ਟੇਕਦੀਆਂ ਹੁੰਦੀਆਂ। ਉਹਨਾਂ ਬਾਰੇ ਕੀ ਕਹੋਗੇ? ਕਿਉਂਕਿ ਲਿਖ ਕੇ ਲਗਾਉਣਾ ਨਹੀਂ ਚਾਹੀਦਾ ਕਿ ਇਹ ਸਾਡੇ ਪੂਜਨਯੋਗ ਹੈ, ਰਾਮ ਜੀ, ਹਨੂਮਾਨ ਜੀ, ਅਸੀਂ ਜਿਹੜੇ ਵੀ ਮਤਲਬ ਦੇਵੀ ਦੇਵਤਾ ਨੂੰ ਮੰਨਦੇ ਹਾਂ, ਜਿਨ੍ਹਾਂ ਨੂੰ ਅਸੀਂ ਪੂਜ ਰਹੇ ਹਾਂ, ਉਹਨਾਂ ਦੇ ਅੱਗੇ ਐਟਲੀਸਟ ਸ਼ਰਧਾ ਦੇ ਨਾਲ ਸਿਰ ਝੁਕਣਾ ਚਾਹੀਦਾ ਤੇ ਝੁਕਣ ਵਾਸਤੇ ਸਿਰ ਕੱਜਣਾ ਚਾਹੀਦਾ।
ਦੇਖੋ, ਇਹਦਾ ਜਵਾਬ ਤਾਂ ਪਹਿਲੀ ਗੱਲ ਤਾਂ ਸਿਰ ਢੱਕ ਕੇ ਜਾਣਾ ਚਾਹੀਦਾ, ਪਰ ਅੱਜ ਦੇ ਸਮੇਂ ਦੇ ਹਿਸਾਬ ਨਾਲ ਜੇ ਤੁਹਾਨੂੰ ਜਵਾਬ ਦੇਵਾਂ, ਜਿਸ ਤਰ੍ਹਾਂ ਭੀੜ ਬਹੁਤ ਹੁੰਦੀ ਆ, ਆਪਾਂ ਕਈ ਮੰਨ ਲਓ ਕਿਸੇ ਵੀ ਸਥਾਨ ਜਾਂਦੇ ਹਾਂ, ਉੱਥੇ ਨਹੀਂ ਇੰਨਾ ਧਿਆਨ ਰੱਖਦਾ ਇਨਸਾਨ ਨੂੰ, ਇਨਸਾਨ ਖੜ੍ਹਦਾ ਇੰਨਾ ਮੁਸ਼ਕਿਲ ਉੱਥੇ, ਪਰ ਉੱਥੇ ਇੰਨਾ ਹੀ ਇਨਸਾਨ ਆਪਣਾ ਅਜ਼ਮਾ ਲੇ ਕਿ ਸਿਰ ਦੇ ਵਾਲ ਬੰਨ੍ਹ ਕੇ ਜਾਵੇ, ਕਲਿੱਪ ਵਗੈਰਾ ਕੁਛ, ਗੁੱਤ ਵਗੈਰਾ ਕੁਛ ਕਰਕੇ ਜਾਵੇ, ਖੁੱਲ੍ਹੇ ਵਾਲ ਨਾ ਜਾਵੇ, ਕਿਉਂਕਿ ਸਿਰ ਨਹੀਂ ਢਕੂਗਾ ਉਹਦਾ ਇੰਨਾ ਉਹ ਨਹੀਂ ਲੱਗੇਗਾ ਜਿੰਨਾ ਵਾਲ ਖੋਲ੍ਹ ਕੇ ਜਾਂਦੇ ਨੇ ਅੱਜ ਕੱਲ੍ਹ, ਕਿ ਮੈਂ ਬਹੁਤ ਦੇਖਦਾ ਨਾ, ਤੁਸੀਂ ਵੀ ਦੇਖਦੇ ਹੋਵੋਗੇ। ਤੇ ਇਸ ਕਰਕੇ ਮੇਨ ਤਾਂ ਐਸੇ ਇਨਸਾਨ ਪਹਿਲਾਂ ਤਾਂ ਵਾਲ ਹੀ ਇਹਨਾਂ ਦੇ ਫਿੱਟ ਕਰਾਓ, ਯਾਨੀ ਕਿ ਵਾਲ ਹੀ ਬੰਨ੍ਹ ਕੇ ਜਾਣ, ਕੱਪੜਾ ਤਾਂ ਫਿਰ ਆਟੋਮੈਟਿਕ ਆਪ ਹੀ ਆ ਜਾਏਗਾ ਜੀ।
ਨਹੀਂ, ਲੇਕਿਨ ਇਹ ਮੰਦਿਰ ਦੇ ਵਿੱਚ ਹਮੇਸ਼ਾ ਕੰਡੀਸ਼ਨ ਲਿਖਣੀ ਚਾਹੀਦੀ ਹੈ ਕਿ ਜਿਵੇਂ ਤੁਸੀਂ ਬੋਲਿਆ ਕਿ ਬਾਲ ਬੰਨ੍ਹ ਕੇ ਆਉਣਾ ਚਾਹੀਦਾ ਹੈ ਜਾਂ ਇਸ ਕਲਰ ਦੇ ਕੱਪੜੇ ਨਹੀਂ ਪਾਉਣੇ ਚਾਹੀਦੇ ਜਾਂ ਸਿਰ ਕੱਜ ਕੇ ਆਉਣਾ ਚਾਹੀਦਾ, ਇਹ ਕੰਡੀਸ਼ਨਸ ਲਿਖਣੀਆਂ ਚਾਹੀਦੀਆਂ।
ਨਹੀਂ, ਬਿਲਕੁਲ ਲਿਖਣੇ ਚਾਹੀਦੇ ਨੇ, ਪਰ ਅੱਜ ਕੱਲ੍ਹ ਜਿਹੜੀ ਕੰਡੀਸ਼ਨ ਲਿਖਦੇ ਨੇ ਉਹਨੂੰ ਲੋਕੀ ਪਹਿਲਾਂ ਤੋੜਦੇ ਨੇ, ਇਹ ਵੀ ਗੱਲ ਹੈਗੀ ਹੈ।
ਸਪੌਟ ਬਣਾਤਾ। ਅਕਸਰ ਤੁਸੀਂ ਦੇਖਿਆ ਕਿ ਜਦੋਂ ਅਸੀਂ ਮੰਦਿਰ, ਮਸਜਿਦ, ਗੁਰਦੁਆਰੇ ਕਿਤੇ ਵੀ ਜਾਂਦੇ ਹਾਂ ਧਾਰਮਿਕ ਸਥਾਨ ਤੇ, ਧਾਰਮਿਕ ਸਥਾਨ ਨੂੰ ਇੱਕ ਸ਼ਰਧਾ ਦਾ ਕੇਂਦਰ ਸਮਝਿਆ ਜਾਂਦਾ ਹੈ, ਜਦ ਕਿ ਲੋਕ ਜਿਹੜੇ ਅੱਜ ਕੱਲ੍ਹ ਉਹਨਾਂ ਨੂੰ ਪਿਕਨਿਕ ਸਪੌਟ ਬਣਾ ਰਹੇ ਨੇ। ਕੋਈ ਕੈਪਰੀਜ਼ ਪਾ ਕੇ ਆ ਰਿਹਾ, ਕਾਲੇ ਰੰਗ ਦੇ ਕੱਪੜੇ ਮਨਾ ਕੀਤੇ ਜਾਂਦੇ, ਉਹ ਪਾ ਕੇ ਆ ਰਿਹਾ, ਕੋਈ ਬਾਲ ਖੁੱਲ੍ਹੇ ਛੱਡ ਕੇ ਆ ਰਿਹਾ, ਕੋਈ ਸਿਰ ਨੰਗਾ ਲੈ ਕੇ ਆ ਰਿਹਾ। ਇਹਨਾਂ ਬਾਰੇ ਕੀ ਕਹੋਗੇ?
ਗਹਿਰੇ ਰੰਗ ਦੇ ਕੱਪੜੇ ਤਾਂ ਚਾਹੇ ਜੈਂਟਸ ਹੋਵੇ, ਲੇਡੀਜ਼ ਹੋਵੇ, ਬਿਲਕੁਲ ਨਹੀਂ ਪਾ ਕੇ ਜਾਣਾ ਚਾਹੀਦਾ ਧਾਰਮਿਕ ਸਥਾਨ ਤੇ। ਜਿੰਨੇ ਕੱਪੜੇ ਤੁਹਾਡਾ ਕੋਈ ਲਾਲ ਪਾ ਲਓ, ਯੈਲੋ ਪਾ ਲਓ, ਬੜੇ ਕਲਰ ਨੇ, ਯਾਨੀ ਕਿ ਬਲੈਕ ਤੇ ਬਲੂ ਕਲਰ ਅਵੋਇਡ ਕਰਨਾ ਚਾਹੀਦਾ। ਅੱਜ ਕੱਲ੍ਹ ਦੇਖਦੇ ਆ ਨਾ, ਕੱਪੜੇ ਵੀ ਬਲੈਕ ਹੁੰਦੇ ਨੇ ਤੇ ਵਾਲ ਵੀ ਖੁੱਲ੍ਹੇ ਹੁੰਦੇ ਨੇ। ਦੁਬਾਰਾ ਫਿਰ ਗੱਲ ਵਾਲਾਂ ਦੀ ਆ ਗਈ, ਤਾਂ ਮੇਨ ਗੱਲ ਸਿਰ ਤਾਂ ਕੀ ਢੱਕਣਾ, ਵਾਲ ਹੀ ਆਪਣੇ ਉੱਥੇ ਬੰਨ੍ਹ ਕੇ ਚਲੇ ਜਾਣ, ਇਹ ਵੀ ਕਾਫੀ ਜ਼ਿਆਦਾ ਉਹਨਾਂ ਵਾਸਤੇ ਅੱਛਾ ਵਾ। ਜਿਸ ਤਰ੍ਹਾਂ ਅੱਜ ਕੱਲ੍ਹ ਭੀੜ ਬਹੁਤ ਹੁੰਦੀ ਆ, ਲਾਈਨਾਂ 'ਚ ਲੱਗੇ ਹੁੰਦੇ ਨੇ ਦਿਨ 3-3 4-4 ਘੰਟੇ, ਕੱਪੜਾ ਜੇ ਕੋਈ ਸਿਰ 'ਤੇ ਲਵੇ ਵੀ ਇਨਸਾਨ ਉਤਰ ਜਾਂਦਾ ਗਰਮੀ 'ਚ। ਮਤਲਬ ਕੱਪੜੇ ਵਾਲੀ ਗੱਲ ਚੱਲ ਜੇਗੀ, ਫਿਰ ਵੀ ਕੋਸ਼ਿਸ਼ ਇਹੀ ਕਰਨ ਸਿਰ ਢੱਕ ਕੇ ਜਾਣ ਤਾਂ ਜ਼ਿਆਦਾ ਅੱਛਾ। ਪਰ ਉਹੀ ਜਿਹੜਾ ਬਾਲ ਖੋਲ੍ਹ ਕੇ ਘਰ 'ਚ ਰੱਖਣਾ ਤਾਂ ਬੁਰਾ ਹੀ ਆ, ਧਾਰਮਿਕ ਸਥਾਨ 'ਤੇ ਜਾਣਾ ਤਾਂ ਹੋਰ ਜ਼ਿਆਦਾ ਗਲਤ ਪ੍ਰਭਾਵ ਆ। ਇਹਦੇ ਨਾਲ ਉਹਨਾਂ ਦੇ ਨਿੱਜੀ ਜੀਵਨ 'ਤੇ ਫਰਕ ਬਹੁਤ ਪਏਗਾ। ਮੇਨ ਬਾਲ ਸ਼ੁੱਕਰ ਦਾ ਪ੍ਰਤੀਕ ਹੈ ਲੇਡੀਜ਼ ਵਾਸਤੇ, ਤੇ ਸ਼ੁੱਕਰ ਜਦੋਂ ਖਰਾਬ ਹੋ ਗਿਆ ਤਾਂ ਆਟੋਮੈਟਿਕ ਉਹਦਾ ਨਿੱਜੀ ਜੀਵਨ ਖਰਾਬ ਹੋ ਗਿਆ, ਲਾਈਫ 'ਚੋਂ ਖੁਸ਼ੀਆਂ ਚਲ ਗਈਆਂ ਆਪਸ 'ਚ। ਤੇ ਯਾਨੀ ਕਿ ਬਾਲ ਜੋ ਵੀ ਹੈ ਸਿਰ ਕਵਰ ਕਰਕੇ ਹੀ ਜਾਣਾ ਜ਼ਿਆਦਾ ਬੈਟਰ ਮੰਨਿਆ ਗਿਆ।
ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਹੋ, ਸਾਡੇ ਵਿਊਅਰਸ ਨੂੰ ਤੁਸੀਂ ਬਹੁਤ ਵਧੀਆ ਵਧੀਆ ਜਾਣਕਾਰੀਆਂ ਦਿੱਤੀਆਂ ਤੇ ਛੋਟੇ ਛੋਟੇ ਜਿਹੜੇ ਰੈਮੇਡੀਜ਼ ਹੈ ਉਹ ਵੀ ਦੱਸੀਆਂ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ। ਜੈ ਮਾਤਾ ਦੀ ਸਾਰਿਆਂ ਨੂੰ।
ਸੋ ਇਹ ਸਨ ਸਾਡੇ ਨਾਲ ਲਾਲ ਕਿਤਾਬ ਦੇ ਐਕਸਪਰਟ ਜੋਤਿਸ਼ ਆਚਾਰਿਆ ਦੀਪਕ ਸ਼ਰਮਾ ਜੀ। ਇਹਨਾਂ ਨੇ ਆਪਣੇ ਬਹੁਤ ਹੀ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਨਾਲ ਦੀ ਨਾਲ ਬਹੁਤ ਵਧੀਆ ਉਪਾਏ, ਜਿਹੜੇ ਛੋਟੀ ਛੋਟੀ ਰੈਮੇਡੀਜ਼ ਹੈ ਜਿਹੜੀ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਸਹੀ ਕਰ ਸਕਦੀ ਹੈ, ਉਹ ਵੀ ਦੱਸੇ ਨੇ। ਸੋ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਦੀ ਅੱਗੇ ਹੈਲਪ ਹੋ ਜੇ ਤੇ ਜਿਹੜੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਪਏ ਹੈ ਸ਼ਾਇਦ ਉਹਨਾਂ